ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੀ ਨਵੀਂ ਵੀਡੀਓ ਦੇ ਵਿੱਚ। ਆਪਾਂ ਹਾਜ਼ਰ ਹੋਏ ਹਾਂ ਅੱਜ ਦੀ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਨੂੰ Subscribe ਜ਼ਰੂਰ ਕਰ ਲੈਣਾ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਬਾਕਸ ਵਿੱਚ ਆਪਣੇ ਕੀਮਤੀ ਸੁਝਾਅ ਜ਼ਰੂਰ ਰੱਖਣੇ। ਰੇਖਾ ਤੇ ਆਨੰਦ ਕਾਲਜ ਦੇ ਵਿੱਚ ਪੜ੍ਹਦੇ ਆ, ਦੋਨੋਂ ਇੱਕ ਦੂਜੇ ਦੇ ਵਧੀਆ ਦੋਸਤ ਨੇ। ਇਹ ਦੋਸਤੀ ਆ ਜਿਹੜੀ ਹੌਲੀ-ਹੌਲੀ ਪਿਆਰ ਦੇ ਵਿੱਚ ਬਦਲ ਜਾਂਦੀ ਆ, ਦੋਨੋਂ ਇੱਕ ਦੂਜੇ ਨੂੰ ਪਸੰਦ ਕਰਨ ਲੱਗ ਜਾਂਦੇ ਆ। ਆਨੰਦ ਜਿਹੜਾ ਪੜ੍ਹਾਈ ਦੇ ਵਿੱਚ ਬਹੁਤ ਹੁਸ਼ਿਆਰ ਹੁੰਦਾ, ਉਹ ਹਾਇਰ ਸਟੱਡੀ ਲਈ ਬਾਹਰ ਜਾਣਾ ਚਾਹੁੰਦਾ ਤੇ ਜਿਹੜੀ ਰੇਖਾ ਗੀ ਉਹ ਇੱਕ ਮਿਡਲ ਫੈਮਿਲੀ ਚੋਂ ਹੁੰਦੀ ਆ, ਐਂ ਗਰੀਬ ਪਰਿਵਾਰ ਵੀ ਨਹੀਂ ਹੁੰਦਾ। ਰੇਖਾ ਦੇ ਦੋ ਭਰਾ ਵਿਆਹੇ ਹੁੰਦੇ ਨੇ, ਇੱਕ ਆ ਜਿਹੜਾ ਉਹ ਬਾਹਰ ਸੈਟਲ ਹੁੰਦਾ, ਇੱਕ ਇੱਧਰ ਹੀ ਜੋਬ ਕਰਦਾ ਹੁੰਦਾ ਤੇ ਜਿਹੜਾ ਸਾਰਿਆਂ ਤੋਂ ਛੋਟਾ ਹੁੰਦਾ ਤੇ ਉਸ ਤੋਂ ਛੋਟੀ ਰੇਖਾ ਹੁੰਦੀ ਆ। ਉਹ ਦੋਨੋਂ ਭੈਣ ਭਰਾ ਹਜੇ ਪੜ੍ਹਾਈ ਕਰ ਰਹੇ ਹੁੰਦੇ ਆ। ਰੇਖਾ ਅਕਸਰ ਆਪਣੇ ਮਾਂ-ਬਾਪ ਨੂੰ ਕਹਿੰਦੀ ਆ ਕਿ ਮੈਂ ਬਾਹਰ ਜਾ ਕੇ ਪੜ੍ਹਨਾ ਚਾਹੁੰਦੀ ਆ ਤੇ ਉਹਦਾ ਬਾਹਰਲਾ ਜਿਹੜਾ ਭਰਾ ਉਹ ਕਹਿ ਦਿੰਦਾ ਸੀ ਕਿ ਹਾਂ, ਤੂੰ ਇੱਥੇ ਆਪਣੀ ਸਟੱਡੀ ਕੰਪਲੀਟ ਕਰ, ਉਸ ਤੋਂ ਬਾਅਦ ਮੈਂ ਤੈਨੂੰ ਇੱਥੇ ਬੁਲਾ ਲੂੰਗਾ, ਵੀ ਤੂੰ ਇੱਥੇ ਕੋਈ ਹਨਾ ਜਾਂ ਤੂੰ ਇਸ ਤਰ੍ਹਾਂ ਕਰ ਵੀ ਇੰਡੀਆ ਦੇ ਵਿੱਚ ਤੂੰ ਕੋਈ ਡਾਕਟਰੇਟ ਦੀ ਡਿਗਰੀ ਕਰ ਲਾ, ਵੀ ਇੱਧਰ ਆ ਕੇ ਪ੍ਰੈਕਟਿਸ ਕਰਕੇ ਤੈਨੂੰ ਵਧੀਆ ਜੋਬ ਮਿਲ ਜੂ। ਚਲੋ ਵਧੀਆ ਫਿਊਚਰ ਪਲਾਨ ਹੁੰਦਾ ਤੇ ਜਦੋਂ ਪੜ੍ਹਾਈ ਕੰਪਲੀਟ ਹੁੰਦੀ ਆ ਤਾਂ ਆਨੰਦ ਰੇਖਾ ਨੂੰ ਕਹਿੰਦਾ ਕਿ ਮੈਂ ਆਪਣੇ ਘਰ ਰਿਸ਼ਤੇ ਦੀ ਗੱਲ ਕਰਦਾ ਵੀ ਆਪਾਂ ਵਿਆਹ ਕਰਵਾ ਕੇ ਉਸ ਤੋਂ ਬਾਅਦ ਅਗਲੀ ਪੜ੍ਹਾਈ ਕੰਟੀਨਿਊ ਰੱਖ ਲਈਏ, ਕਿਉਂਕਿ ਆਨੰਦ ਦਾ ਟਾਰਗੇਟ ਵੀ ਬਾਹਰ ਜਾਣ ਦਾ ਸੀ। ਚਲੋ ਦੋਨੋਂ ਆਪਣੇ ਪਰਿਵਾਰਾਂ ਦੇ ਵਿੱਚ ਗੱਲ ਕਰਦੇ ਆ, ਰਿਸ਼ਤੇ ਦੀ ਗੱਲ ਹੋ ਜਾਂਦੀ ਆ ਤੇ ਵਿਆਹ ਦਾ ਦਿਨ ਆ ਜਾਂਦਾ। ਜਦੋਂ ਵਿਆਹ ਹੁੰਦਾ, ਵਿਆਹ ਦੇ ਜਿਹੜਾ ਰੇਖਾ ਦਾ ਭਰਾ ਫੋਰਨ ਵਾਲਾ ਉਹ ਵੀ ਆਇਆ ਹੁੰਦਾ, ਸਾਰੇ ਪਰਿਵਾਰ ਦੇ ਵਿੱਚ ਖੁਸ਼ੀ ਦਾ ਮਾਹੌਲ ਹੁੰਦਾ। ਜਦੋਂ ਲਾਵਾਂ ਫੇਰੇ ਹੋ ਜਾਂਦੇ ਆ, ਫੇਰੇ ਹੋਣ ਤੋਂ ਬਾਅਦ ਜਿਹੜਾ ਆਨੰਦ ਦਾ ਪਿਓ ਆ ਉਹ ਰੇਖਾ ਦੇ ਪਿਓ ਕੋਲ ਆਉਂਦਾ ਤੇ ਕਹਿੰਦਾ ਕਿ ਦੇਖੋ ਭਰਾ ਜੀ, ਵਿਆਹ ਤਾਂ ਹੋ ਗਿਆ, ਪਰ ਕਹਿੰਦਾ ਜੋ ਗੱਲ ਤੁਸੀਂ ਵਿਆਹ ਤੋਂ ਪਹਿਲਾਂ ਕਹੀ ਸੀ ਉਹ ਤੇ ਖਰੇ ਨਹੀਂ ਉਤਰੇ। ਉਹ ਕਹਿੰਦਾ ਵੀ ਕੀ ਕਿਹਾ ਸੀ ਭਰਾ ਜੀ ਮੈਂ, ਵੀ ਜੋ ਗੱਲ ਹੋਈ ਸੀ ਉਸ ਤਰ੍ਹਾਂ ਤਾਂ ਵਿਆਹ ਹੋਇਆ। ਉਹ ਕਹਿੰਦਾ ਨਹੀਂ, ਤੁਸੀਂ ਇਹ ਕਿਹਾ ਸੀ ਕਿ ਮੈਂ ਆਪਣੀ ਧੀ ਦੇ ਵਿਆਹ ਤੇ ਵੀਹ ਲੱਖ ਰੁਪਇਆ ਲਾਊਂ। ਤੇ ਉਹ ਕਹਿੰਦਾ ਫਿਰ ਮੈਂ ਵੀਹ ਲੱਖ ਮੇਰਾ ਵੱਧ ਹੀ ਲੱਗ ਗਿਆ, ਵੀ ਦੇਖੋ ਜਿੰਨੀ ਤੁਹਾਡੀ ਬਰਾਤ ਆਈ ਆ, ਜੋ ਤਿਆਰੀਆਂ ਹਨਾ, ਜੋ ਕੁਛ ਵੀ ਕੀਤਾ, ਜਿੰਨਾ ਕੁ ਵੀ ਗਹਿਣੇ ਵਗੈਰਾ ਪਾਏ ਨੇ, ਸਾਰਾ ਮੇਰਾ ਵੀਹ ਪੱਚੀ ਲੱਖ ਲੱਗ ਗਿਆ। ਉਹ ਕਹਿੰਦਾ ਨਹੀਂ ਭਾਜੀ, ਮੈਂ ਇਹ ਗੱਲ ਨਹੀਂ ਸਮਝਿਆ ਸੀ, ਮੈਂ ਤਾਂ ਇਹ ਸਮਝਿਆ ਸੀ ਕਿ ਤੁਸੀਂ ਵੀਹ ਲੱਖ ਰੁਪਇਆ ਨਗਦ ਦਿਓਗੇ ਤੇ ਬਾਕੀ ਖਰਚਾ ਅਲੱਗ ਕਰੋਗੇ। ਉਹ ਕਹਿੰਦਾ ਵੀ ਨਹੀਂ, ਤੁਹਾਨੂੰ ਗਲਤਫਹਿਮੀ ਹੋਈ ਆ। ਉਹ ਕਹਿੰਦਾ ਫਿਰ ਮੈਂ ਆਪਣੇ ਬੱਚੇ ਦੀ ਪੜ੍ਹਾਈ ਤੇ ਇੰਨਾ ਪੈਸਾ ਲਾਇਆ ਤੇ ਇਹਦਾ ਮਤਲਬ ਮੈਂ ਬਿਨਾਂ ਦਹੇਜ ਤੋਂ ਵਿਆਹ ਆਪਣੇ ਬੇਟੇ ਦਾ ਕਰ ਦੂੰ, ਗਲਤਫਹਿਮੀ ਆ ਤੁਹਾਨੂੰ। ਤੁਸੀਂ ਐਂ ਕਰੋ, ਜਾਂ ਤਾਂ ਰਕਮ ਪੂਰੀ ਕਰੋ ਦਾਜ ਦੀ ਤੇ ਨਹੀਂ ਫਿਰ ਮੈਂ ਆਪਣੇ ਬੇਟੇ ਵਾਸਤੇ ਤੁਹਾਡੀ ਬੇਟੀ ਨੂੰ ਨੂੰਹ ਬਣਾ ਕੇ ਨਹੀਂ ਲੈ ਕੇ ਜਾਣਾ ਆਪਦੇ ਘਰ ਦੀ।
ਇਹ ਸੁਣ ਕੇ ਰੇਖਾ ਦੇ ਪਿਓ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਆ। ਉਹ ਕਹਿੰਦੇ ਵੀ ਇਹ ਗੱਲ ਕੀ ਕਹਿ ਰਹੇ ਹੋ ਭਰਾ ਜੀ, ਵਿਆਹ ਤਾਂ ਹੋ ਗਿਆ, ਫੇਰੇ ਹੋ ਗਏ। ਉਹ ਕਹਿੰਦਾ ਫਿਰ ਕੀ ਆ, ਫੇਰੇ ਹੀ ਹੋਏ ਆ, ਅਸੀਂ ਆਪਣੇ ਘਰ ਤਾਂ ਨਹੀਂ ਨਾ ਲੈ ਕੇ ਗਏ ਤੁਹਾਡੀ ਧੀ ਨੂੰ, ਦੇਖੋ ਫੈਸਲਾ ਤੁਸੀਂ ਕਰਨਾ। ਚਲੋ ਦੋਨੋਂ ਪਤੀ ਪਤਨੀ ਆ ਜਿਹੜੇ ਉਹ ਹੱਕੇ ਬੱਕੇ ਰਹਿ ਜਾਂਦੇ ਆ। ਆਨੰਦ ਦਾ ਪਿਓ ਆ ਜਿਹੜਾ ਇਹ ਗੱਲ ਕਹਿ ਕੇ ਚਲਿਆ ਜਾਂਦਾ ਤੇ ਰੇਖਾ ਦੇ ਮਾਂ ਪਿਓ ਆ ਉਹ ਆਪਸ ਵਿੱਚ ਗੱਲਬਾਤ ਕਰਦੇ ਆ। ਉਹ ਕਹਿੰਦੇ ਆ ਵੀ ਹੁਣ ਕੀ ਕਰੀਏ। ਚਲੋ ਰੇਖਾ ਦਾ ਪਿਓ ਆਪਣੇ ਤਿੰਨਾਂ ਪੁੱਤਰਾਂ ਨੂੰ ਬੁਲਾਉਂਦਾ ਤੇ ਉਹਨਾਂ ਨੂੰ ਸਾਰੀ ਗੱਲ ਦੱਸਦਾ ਤੇ ਉਹ ਕਹਿੰਦੇ ਆ ਕਿ ਪਾਪਾ ਤੁਹਾਡਾ ਦਿਮਾਗ ਖਰਾਬ ਆ, ਅੱਜ ਇਹ ਵੀਹ ਲੱਖ ਮੰਗਦੇ ਆ, ਕੱਲ੍ਹ ਨੂੰ ਇਹਨਾਂ ਨੇ ਵੱਧਦਾ ਹੀ ਰਹਿਣਾ ਗਾ, ਵੀ ਆਪਾਂ ਨਹੀਂ ਪੈਸਾ ਦਿੰਦੇ। ਉਹ ਕਹਿੰਦਾ ਪੁੱਤ ਆਪਣੀ ਬੇਇੱਜ਼ਤੀ ਆ, ਆਪਣੀ ਧੀ ਦੇ ਫੇਰੇ ਹੋ ਗਏ, ਵੀ ਨਾ ਇਹ ਵਿਆਹਿਆਂ 'ਚ ਹੋਣੀ ਆ ਨਾ ਕੁਆਰਿਆਂ 'ਚ, ਜੇ ਛੱਡ ਗਏ। ਉਹ ਕਹਿੰਦਾ ਛੱਡਦੇ ਆ ਛੱਡ ਜਾਣ, ਸਾਡੀ ਕੁੜੀ ਕਿਹੜਾ ਫਿਰ ਐਂ ਆ ਹਨਾ, ਵੀ ਆਪਾਂ ਕਿਹੜਾ ਇਹਨੂੰ ਘਰੋਂ ਹੀ ਕੱਢਣਾ, ਵੀ ਉਹ ਲਾਲਚੀ ਬੰਦੇ ਆ, ਇਹਦਾ ਮਤਲਬ ਲਾਲਚ ਫਿਰ ਕਰਨਗੇ। ਉਹ ਕਹਿੰਦਾ ਵੀ ਦੇਖ ਲਓ ਪੁੱਤ, ਉਹ ਆਪਣੇ ਵੱਡੇ ਬੇਟੇ ਨੂੰ ਕਹਿੰਦਾ ਵੀ ਤੂੰ ਫੋਰਨ ਰਹਿਣਾ ਹਨਾ, ਪੈਸਾ ਤਾਂ ਤੂੰ ਵੀ ਕਮਾਉਣਾ, ਵੀ ਦੇਖੋ ਮੈਂ ਤੁਹਾਡੇ ਤੋਂ ਕੋਈ ਪੈਸਾ ਨਹੀਂ ਮੰਗਿਆ ਰੇਖਾ ਦੇ ਵਿਆਹ ਵਾਸਤੇ, ਪਰ ਹੁਣ ਤੁਹਾਨੂੰ ਮਦਦ ਕਰਨੀ ਪਊ। ਤਾਂ ਜਿਹੜੇ ਤਿੰਨੇ ਪੁੱਤਰ ਆ ਉਹ ਮੁੱਕਰ ਜਾਂਦੇ ਆ। ਉਹ ਕਹਿੰਦੇ ਵੀ ਅਸੀਂ ਦਹੇਜ ਦੇ ਖਿਲਾਫ ਆ, ਜੇ ਇਹ ਜ਼ਿਆਦਾ ਕਰਨਗੇ ਤਾਂ ਅਸੀਂ ਪੁਲਿਸ ਨੂੰ ਬੁਲਾ ਲੈਣਾ। ਵੀ ਉਹ ਆਪਣੀ ਗੱਲ ਜਿਹੜੀ ਖਰੀ ਦੱਸ ਦਿੰਦੇ ਆ। ਉਸ ਤੋਂ ਬਾਅਦ ਆਨੰਦ ਦਾ ਪਿਓ ਘੰਟੇ ਬਾਅਦ ਫਿਰ ਹਨਾ ਉਹਨਾਂ ਕੋਲ ਆਉਂਦਾ ਤੇ ਉਹਨਾਂ ਨੂੰ ਕਹਿੰਦਾ ਵੀ ਦੱਸੋ ਕੀ ਫੈਸਲਾ ਕੀਤਾ। ਤਾਂ ਰੇਖਾ ਦੇ ਭਰਾ ਕਹਿੰਦੇ ਅੰਕਲ ਸ਼ਾਇਦ ਤੁਹਾਨੂੰ ਪਤਾ ਨਹੀਂ ਵੀ ਦਾਜ ਲੈਣਾ ਕਾਨੂੰਨੀ ਜੁਰਮ ਆ, ਜੇ ਤੁਸੀਂ ਸਾਡੇ ਤੋਂ ਇੱਕ ਵੀ ਰੁਪਏ ਦੀ ਮੰਗ ਕਰੋਗੇ ਤਾਂ ਅਸੀਂ ਪੁਲਿਸ ਬੁਲਾ ਕੇ ਤੁਹਾਨੂੰ ਗ੍ਰਿਫਤਾਰ ਕਰਾ ਦੇਣਾ। ਇਹ ਗੱਲ ਸੁਣ ਕੇ ਆਨੰਦ ਦੇ ਪਿਓ ਨੂੰ ਬਹੁਤ ਗੁੱਸਾ ਆਉਂਦਾ। ਉਹ ਕਹਿੰਦਾ ਚੱਲ ਫਿਰ ਠੀਕ ਹੈ, ਤੁਸੀਂ ਰੱਖੋ ਆਪਣੀ ਧੀ, ਮੈਂ ਨਹੀਂ ਨੂੰਹ ਬਣਾ ਕੇ ਲੈ ਕੇ ਜਾਣੀ। ਗੁੱਸੇ ਦੇ ਵਿੱਚ ਉਹ ਬਰਾਤ ਨੂੰ ਕਹਿੰਦਾ ਵੀ ਚਲੋ ਵਾਪਸ ਚਲੋ। ਚਲੋ ਸਾਰਿਆਂ ਰਿਸ਼ਤੇਦਾਰਾਂ ਦੇ ਵਿੱਚ ਜਿਹੜੇ ਸਕੇ ਸੰਬੰਧੀ ਆਏ ਹੁੰਦੇ ਆ ਸਾਰਿਆਂ 'ਚ ਘੁਸਰ ਮੁਸਰ ਸ਼ੁਰੂ ਹੋ ਜਾਂਦੀ ਆ। ਤੇ ਆਨੰਦ ਆ ਜਿਹੜਾ ਉਹ ਆਪਣੇ ਪਾਪਾ ਨੂੰ ਕਹਿੰਦਾ ਵੀ ਪਾਪਾ ਕੀ ਗੱਲ ਹੋਈ? ਉਹ ਕਹਿੰਦਾ ਵੀ ਚੱਲ ਤੂੰ। ਉਹ ਕਹਿੰਦਾ ਵੀ ਰੇਖਾ ਨੂੰ ਲਏ ਬਿਨਾਂ ਕਿਵੇਂ ਜਾ ਸਕਦੇ ਆ? ਉਹ ਕਹਿੰਦਾ ਵੀ ਤੈਨੂੰ ਚੁਣਨਾ ਹੋਊ, ਜਾਂ ਤਾਂ ਤੂੰ ਸਾਨੂੰ ਚੁਣ ਲਾ ਜਾਂ ਰੇਖਾ ਨੂੰ ਚੁਣ ਲਾ, ਜੇ ਤੂੰ ਰੇਖਾ ਨੂੰ ਚੁਣੇਗਾ ਤਾਂ ਤੂੰ ਇੱਥੇ ਹੀ ਰਹੇਂਗਾ, ਵੀ ਤੂੰ ਸਾਡੇ ਘਰੇ ਪੈਰ ਨਹੀਂ ਪਾਏਗਾ। ਆਨੰਦ ਆ ਜਿਹੜਾ ਉਹ ਹੱਕਾ ਬੱਕਾ ਰਹਿ ਜਾਂਦਾ। ਉਹ ਕਹਿੰਦਾ ਵੀ ਪਾਪਾ ਗੱਲ ਤਾਂ ਦੱਸੋ ਕੀ ਹੋਈ? ਉਹ ਕਹਿੰਦਾ ਕਿ ਤੇਰੇ ਸਹੁਰੇ ਹੋਣ ਵਾਲੇ ਸਹੁਰਿਆਂ ਨੇ ਸਾਡੀ ਬੇਇੱਜ਼ਤੀ ਕੀਤੀ ਆ। ਚਲੋ ਆਨੰਦ ਆ ਜਿਹੜਾ ਉਹ ਆਪਣੇ ਪਿਓ ਦੀਆਂ ਮਿੰਨਤਾਂ ਕਰਦਾ, ਪਰ ਉਹਦਾ ਪਿਓ ਕੁਛ ਨਹੀਂ ਦੱਸਦਾ ਤੇ ਉਹ ਆਪਣੇ ਬੇਟੇ ਨੂੰ ਗੱਡੀ ਦੇ ਵਿੱਚ ਬਿਠਾ ਕੇ ਸਾਰੇ ਰਿਸ਼ਤੇਦਾਰਾਂ ਨੂੰ ਕਹਿ ਕੇ ਉੱਥੋਂ ਚਲਿਆ ਜਾਂਦਾ। ਰਿਸ਼ਤੇਦਾਰ ਆ ਜਿਹੜੇ ਉਹ ਵੀ ਹੌਲੀ ਹੌਲੀ ਖਿਸਕ ਜਾਂਦੇ ਆ। ਭਰੇ ਭਰਾਏ ਮੰਡਪ ਦੇ ਵਿੱਚ ਇੱਕ ਤਰ੍ਹਾਂ ਨਾਲ ਸੋਗ ਪੈ ਜਾਂਦਾ। ਰੇਖਾ ਦਾ ਪਿਓ ਆਪਣੇ ਪੁੱਤਰਾਂ ਨੂੰ ਕਹਿੰਦਾ ਵੀ ਤੁਸੀਂ ਜਿੱਦ ਨਾ ਕਰਦੇ, ਵੀ ਮੇਰੀ ਧੀ ਅੱਜ ਵਿਆਹੀ ਹੋ ਕੇ ਵੀ ਆ ਬੈਠੀ ਹੈਗੀ, ਵੀ ਇਹਨੂੰ ਐਂ ਕਿਵੇਂ ਆਪਾਂ ਹਨਾ ਰੱਖਾਂਗੇ। ਉਹ ਕਹਿੰਦੇ ਕੋਈ ਨਾ ਕੋਈ ਨਾ, ਉਹਨਾਂ ਦੇ ਆਪੇ ਪਤਾ ਲੱਗ ਜੂ ਉਹਨਾਂ ਨੂੰ, ਆ ਜਾਣਗੇ ਉਹ ਮਿੰਨਤਾਂ ਕਰਦੇ। ਤਾਂ ਉਹਦਾ ਪਿਓ ਕਹਿੰਦਾ ਵੀ ਮਿੰਨਤਾਂ ਉਹਨਾਂ ਨੇ ਕਾਹਦੀਆਂ ਕਰਨੀਆਂ, ਉਹ ਤਾਂ ਮੁੰਡੇ ਵਾਲੇ ਆ, ਵੀ ਉਹ ਤਾਂ ਆਪਦੇ ਮੁੰਡੇ ਦਾ ਕਿਤੇ ਹੋਰ ਵਿਆਹ ਕਰ ਦੇਣਗੇ। ਉਹ ਕਹਿੰਦੇ ਫਿਰ ਸਾਡੀ ਕੁੜੀ ਦਾ ਕਿਹੜਾ ਅਸੀਂ ਵਿਆਹ ਨਹੀਂ ਕਰ ਸਕਦੇ, ਜੇ ਉਹ ਕਰਨਗੇ ਤਾਂ ਆਪਾਂ ਆਪਣੀ ਕੁੜੀ ਦਾ ਦੂਜਾ ਵਿਆਹ ਕਰ ਦਿਆਂਗੇ।
ਚਲੋ ਭਾਈ, ਮੁੰਡੇ ਸੀ ਜਿਹੜੇ ਉਹ ਉਦੋਂ ਤਾਂ ਜਿੱਦ ਕੀਤੀ ਉਹਨਾਂ ਨੇ, ਪਰ ਹੌਲੀ ਹੌਲੀ ਸਾਰੇ ਬੱਚੇ ਆਪੋ ਆਪਣੀ ਗ੍ਰਹਿਸਤੀ ਦੇ ਵਿੱਚ ਬਿਜੀ ਹੋ ਜਾਂਦੇ ਆ। ਰੇਖਾ ਤੋਂ ਜਿਹੜਾ ਛੋਟਾ ਭਰਾ ਉਹ ਵੀ ਵਿਆਹਿਆ ਜਾਂਦਾ, ਉਹਦੇ ਘਰ ਵਾਲੀ ਤੇ ਉਹ ਦੋਨੋਂ ਜੋਬ ਕਰਦੇ ਆ, ਉਹ ਵੀ ਸ਼ਹਿਰ ਦੇ ਵਿੱਚ ਚਲੇ ਜਾਂਦੇ ਆ। ਹੁਣ ਪਿੰਡ ਦੇ ਵਿੱਚ ਰਹਿ ਜਾਂਦੀ ਆ ਰੇਖਾ ਤੇ ਉਹਦੇ ਮਾਂ ਪਿਓ। ਰੇਖਾ ਦੇ ਮਾਂ ਪਿਓ ਨੂੰ ਆਪਣੀ ਧੀ ਦੀ ਬਰਾਤ ਖਾਲੀ ਮੁੜਨ ਦਾ ਬਹੁਤ ਦੁੱਖ ਹੁੰਦਾ ਤੇ ਉਹ ਦੁੱਖ ਦੇ ਵਿੱਚ ਬਿਮਾਰ ਰਹਿਣਾ ਬਿਮਾਰ ਰਹਿਣ ਲੱਗ ਜਾਂਦੇ ਆ। ਜਿਹੜੇ ਮੁੰਡੇ ਆ ਉਹਨਾਂ ਨੇ ਉਦੋਂ ਤਾਂ ਇੱਕ ਇਹ ਕਹਿਤਾ ਵੀ ਦਾਜ ਨਹੀਂ ਦੇਣਾ, ਪਰ ਬਾਅਦ ਵਿੱਚ ਉਹਨਾਂ ਨੂੰ ਰੇਖਾ ਦੀ ਕੋਈ ਫਿਕਰ ਨਹੀਂ ਸੀ। ਰੇਖਾ ਵਾਸਤੇ ਰਿਸ਼ਤੇ ਆਉਂਦੇ ਮੁੜ ਜਾਂਦੇ, ਰਿਸ਼ਤੇ ਆਉਂਦੇ ਮੁੜ ਜਾਂਦੇ, ਕਿਉਂਕਿ ਸਭ ਨੂੰ ਇਹੀ ਲੱਗਦਾ ਸੀ ਵੀ ਸ਼ਾਇਦ ਕੁੜੀ ਗਲਤ ਹੋਊ, ਜਿਹੜੀ ਬਰਾਤ ਆ ਜਿਹੜੀ ਆ ਕੇ ਹਨਾ ਫੇਰੇ ਲੈ ਕੇ ਵੀ ਇਹਨੂੰ ਲੈ ਕੇ ਨਹੀਂ ਗਈ। ਕੁੜੀ ਤੇ ਹੀ ਵਿਚਾਰੀ ਤੇ ਧੱਬਾ ਲੱਗਿਆ ਤੇ ਰੇਖਾ ਜਿਹੜੀ ਉਹ ਬਹੁਤ ਫਿਕਰਮੰਦ ਰਹਿੰਦੀ ਆ। ਉਹਨੇ ਬਹੁਤ ਵਾਰ ਆਨੰਦ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹਦਾ ਨੰਬਰ ਨਾ ਲੱਗਿਆ ਉਹ ਤੋਂ ਕਦੇ ਵੀ। ਤੇ ਉਹਨੂੰ ਇਹ ਵੀ ਲੱਗਿਆ ਵੀ ਆਨੰਦ ਨੇ ਜਦੋਂ ਮੇਰੇ ਖਾਤਰ ਸਟੈਂਡ ਹੀ ਨਹੀਂ ਲਿਆ, ਵੀ ਮੈਂ ਉਹਦੇ ਨਾਲ ਕੀ ਜ਼ਿੰਦਗੀ ਨਿਭਾ ਲੈਂਦੀ, ਕੀ ਕੱਟ ਲੈਂਦੀ ਮੈਂ। ਚਲੋ ਉਹ ਨਾ ਉਦਾਸ ਰਹਿੰਦੀ ਆ, ਪਰ ਉਹ ਆਪਣੇ ਮੰਮੀ ਪਾਪਾ ਨਾਲ ਕੰਮ ਵਗੈਰਾ ਕਰਦੀ ਆ ਹਨਾ। ਤੇ ਉਹਦੇ ਪਾਪਾ ਉਹਨੂੰ ਕਹਿੰਦੇ ਆ ਕਿ ਪੁੱਤ ਤੂੰ ਇਸ ਤਰ੍ਹਾਂ ਕਰ, ਜੋਬ ਕਰ ਲਾ। ਉਹ ਕਹਿੰਦੀ ਨਹੀਂ ਪਾਪਾ, ਮੈਂ ਘਰੋਂ ਬਾਹਰ ਨਹੀਂ ਨਿਕਲਣਾ। ਇੱਕ ਤਰ੍ਹਾਂ ਨਾਲ ਉਹ ਥੋੜ੍ਹੀ ਜਿਹੀ ਡਿਪਰੈਸ਼ਨ ਦੇ ਵਿੱਚ ਚਲੀ ਜਾਂਦੀ ਆ। ਉਹਦੇ ਪਾਪਾ ਉਹਦੀ ਜਿਹੜੀ ਦਵਾਈ ਸ਼ੁਰੂ ਕਰਦੇ ਆ ਤੇ ਆਪਣੀ ਬੇਟੀ ਦੀ ਉਮਰ ਜਿਹੜੀ ਹੈ ਨਾ ਇਸ ਤਰ੍ਹਾਂ ਇੰਨੀ ਸਾਲ ਦੀ ਹੋ ਗਈ ਸੀ। ਜਿਸ ਦਿਨ ਰੇਖਾ ਦਾ ਵਿਆਹ ਸੀ ਉਹਦੀ ਉਮਰ ਬਾਈ ਸਾਲ ਦੀ ਸੀ ਤੇ ਇਸ ਗੱਲ ਨੂੰ ਅੱਠ ਸਾਲ ਬੀਤ ਜਾਂਦੇ ਆ। ਰੇਖਾ ਜਿਹੜੀ ਉਹ ਤੀਹ ਸਾਲ ਦੀ ਹੋ ਜਾਂਦੀ ਆ, ਪਰ ਉਹਦੇ ਵਾਸਤੇ ਕੋਈ ਵੀ ਰਿਸ਼ਤਾ ਸੀ ਜਿਹੜਾ ਨਹੀਂ ਮਿਲਿਆ ਸੀ। ਇਸੇ ਫਿਕਰ ਦੇ ਵਿੱਚ ਇੱਕ ਦਿਨ ਰੇਖਾ ਦੇ ਪਿਓ ਨੂੰ ਅਟੈਕ ਆ ਜਾਂਦਾ ਤੇ ਉਹ ਇਸ ਦੁਨੀਆ ਨੂੰ ਅਲਵਿਦਾ ਕਹਿ ਜਾਂਦੇ ਆ। ਹੁਣ ਰੇਖਾ ਦੀ ਮਾਂ ਜਿਹੜੀ ਹੋਰ ਵੀ ਜ਼ਿਆਦਾ ਚਿੰਤਤ ਰਹਿਣ ਲੱਗੀ ਸੀ, ਉਹ ਵੀ ਹੌਲੀ-ਹੌਲੀ ਬਿਮਾਰ ਰਹਿਣ ਲੱਗਦੀ ਆ। ਕਦੇ ਸ਼ੂਗਰ ਘੱਟ ਜਾਂਦਾ, ਵੱਧ ਜਾਂਦਾ, ਬੀ ਪੀ ਨਹੀਂ ਸੈੱਟ ਰਹਿੰਦਾ, ਛੋਟੀਆਂ-ਛੋਟੀਆਂ ਬਿਮਾਰੀਆਂ ਨੇ ਘੇਰ ਲਿਆ ਸੀ। ਤੇ ਰੇਖਾ ਆਪਣੀ ਮਾਂ ਨੂੰ ਸਮਝਾਉਂਦੀ ਕਿ ਮਾਂ ਚਿੰਤਾ ਨਾ ਕਰ, ਪਰ ਮਾਵਾਂ ਨੂੰ ਧੀਆਂ ਦੀ ਚਿੰਤਾ ਕਿਵੇਂ ਨਾ ਹੋਵੇ, ਕਿਉਂਕਿ ਉਹਨੂੰ ਇਹ ਵੀ ਪਤਾ ਲੱਗ ਗਿਆ ਸੀ ਵੀ ਮੁੰਡੇ ਤਾਂ ਆਪਣੀ ਆਪਣੀ ਗ੍ਰਹਿਸਤੀ ਦੇ ਵਿੱਚ ਬਿਜੀ ਨੇ, ਪਰ ਮੁੰਡੇ ਇੰਨੇ ਕੁ ਮਤਲਬੀ ਸੀ ਵੀ ਜਦੋਂ ਉਹਨਾਂ ਨੂੰ ਕੋਈ ਲੋੜ ਹੁੰਦੀ ਸੀ ਤਾਂ ਉਹ ਰੇਖਾ ਨੂੰ ਤੇ ਆਪਣੀ ਮਾਂ ਨੂੰ ਸੱਦ ਲੈਂਦੇ ਸੀ ਕੰਮ ਕਰਾਉਣ ਲਈ, ਅਦਰਵਾਈਜ਼ ਉਹ ਪਿੰਡ 'ਚ ਹੀ ਰਹਿੰਦੀਆਂ ਸੀ। ਜਿਹੜਾ ਹੁਣ ਸਾਰਿਆਂ ਤੋਂ ਛੋਟਾ ਸੀ ਉਹਦੀ ਵਾਈਫ ਸੀ ਜਿਹੜੀ ਉਹ ਪ੍ਰੈਗਨੈਂਟ ਸੀ, ਦੋ ਵਾਰ ਪ੍ਰੈਗਨੈਂਟ ਹੋਈ, ਦੋਨੇ ਵਾਰ ਉਹਨਾਂ ਨੇ ਰੇਖਾ ਨੂੰ ਬੁਲਾਇਆ। ਰੇਖਾ ਚਲੋ ਉਹਨਾਂ ਨੂੰ ਸਾਂਭਦੀ ਵੀ ਰਹੀ ਆ, ਬੱਚੇ ਦੀ ਵੀ ਸੰਭਾਲ ਕਰਦੀ ਰਹੀ ਆ, ਪਰ ਜਦੋਂ ਸਾਰੇ ਆਪੋ ਆਪਣਾ ਕਰਨ ਜੋਗੇ ਹੋ ਜਾਂਦੇ ਸੀ ਤਾਂ ਰੇਖਾ ਨੂੰ ਕੋਈ ਨਹੀਂ ਕਹਿੰਦਾ ਸੀ ਵੀ ਤੂੰ ਰਹਿ, ਫਿਰ ਉਹ ਵਾਪਸ ਆਪਣੀ ਮਾਂ ਕੋਲ ਚਲੀ ਆਉਂਦੀ ਸੀ। ਚਲੋ ਇਸੇ ਤਰ੍ਹਾਂ ਸਮਾਂ ਗੁਜ਼ਰਿਆ ਤੇ ਇੱਕ ਦਿਨ ਰੇਖਾ ਦੀ ਮਾਂ ਜਿਹੜੀ ਉਹ ਵੀ ਇਸ ਸੰਸਾਰ ਨੂੰ ਅਲਵਿਦਾ ਕਹਿ ਗਈ। ਰੇਖਾ ਇਕੱਲੀ ਰਹਿ ਜਾਂਦੀ ਆ। ਹੁਣ ਰੇਖਾ ਦਾ ਜਿਹੜਾ ਬਾਹਰਲਾ ਭਰਾ ਹੁੰਦਾ ਉਹਦੇ ਬੱਚੇ ਆ ਜਿਹੜੇ ਉਹ ਵੈਸੇ ਤਾਂ ਵੱਡੇ ਹੋਏ ਹੁੰਦੇ ਆ, ਪਰ ਫਿਰ ਵੀ ਇਹ ਹੁੰਦਾ ਹਨਾ ਵੀ ਬੱਚਿਆਂ ਦੀ ਸਟੱਡੀ ਵਗੈਰਾ ਤੇ ਘਰ ਦੇ ਕੰਮ ਸੌ ਜ਼ਿੰਮੇਵਾਰੀਆਂ ਹੁੰਦੀਆਂ। ਉਹ ਸੋਚਦੇ ਆ ਵੀ ਕਿਉਂ ਨਾ ਆਪਾਂ ਰੇਖਾ ਨੂੰ ਇੱਥੇ ਬੁਲਾ ਲਈਏ।
ਚਲੋ ਰੇਖਾ ਨੂੰ ਜਦੋਂ ਕਹਿੰਦੇ ਆ ਵੀ ਰੇਖਾ, ਅਸੀਂ ਤੇਰੇ ਕਾਗਜ਼ ਲਾ ਦਿਆਂਗੇ, ਤੂੰ ਇੱਥੇ ਆ ਜੀਂ। ਰੇਖਾ ਨੂੰ ਪਤਾ ਸੀਗਾ ਵੀ ਮੇਰੇ ਤੋਂ ਕੰਮ ਹੀ ਕਰਵਾਉਣਾ ਉਹਨਾਂ ਨੇ। ਚਲੋ ਰੇਖਾ ਜਿਹੜੀ ਉਹ ਆਪਣੇ ਭਰਾ ਕੋਲ ਅਮਰੀਕਾ ਚਲੀ ਜਾਂਦੀ ਆ, ਉਹਦਾ ਵੀਜ਼ਾ ਲਗਵਾ ਦਿੰਦੀ ਆ। ਜਦੋਂ ਉਹ ਅਮਰੀਕਾ ਜਾਂਦੀ ਆ ਤਾਂ ਜਿਹੜਾ ਉਹਦਾ ਵੱਡਾ ਭਰਾ ਗਾ, ਉਹਦੀ ਬੇਟੀ ਆ ਤਕਰੀਬਨ ਉਹ ਸਤਾਰਾਂ ਅਠਾਰਾਂ ਸਾਲ ਦੀ ਹੁੰਦੀ ਆ। ਉਹ ਆਪਣੇ ਡੈਡੀ ਨੂੰ ਕਹਿੰਦੀ ਆ ਕਿ ਡੈਡੀ, ਤੁਸੀਂ ਭੂਆ ਨੂੰ ਬੁਲਾ ਤਾਂ ਲਿਆ, ਵੀ ਇਹਨਾਂ ਦਾ ਨਾ ਆਪਾਂ ਉਹ ਇੰਸ਼ੋਰੈਂਸ ਕਰਾ ਦਿੰਦੇ ਆ, ਮਤਲਬ ਬੀਮਾ ਕਰਵਾ ਦਿੰਦੇ ਆ, ਵੀ ਭੂਆ ਜਿਹੜੀ ਹੈ ਨਾ ਇਹ ਉੱਥੇ ਰਹੀ ਆ ਪੰਜਾਬ ਦੇ ਮਾਹੌਲ 'ਚ, ਇੱਥੋਂ ਦੇ ਮਾਹੌਲ ਦਾ ਇਹਨੂੰ ਪਤਾ ਨਹੀਂ ਹੈਗਾ, ਜਿਵੇਂ ਬਰਫ਼ਬਾਰੀ ਹੁੰਦੀ ਆ, ਵੀ ਜੇ ਇਸੇ ਤਰ੍ਹਾਂ ਕਿਤੇ ਇਹ ਬਾਹਰ ਬੂਹਰ ਨਿਕਲ ਗਏ, ਬਿਮਾਰ ਹੋ ਗਏ ਜਾਂ ਕੋਈ ਵੀ ਬਿਮਾਰੀ ਹੋ ਗਈ, ਤੇ ਆਪਣੇ ਤੋਂ ਇਹਨਾਂ 'ਤੇ ਜਿਹੜਾ ਇੰਨਾ ਪੈਸਾ ਲੱਗੂਗਾ ਵੀ ਆਪਾਂ ਕਿੱਥੋਂ ਲਾਵਾਂਗੇ, ਜੇ ਬੀਮਾ ਹੋਇਆ ਹੋਊ ਤਾਂ ਸੈੱਟ ਰਹੂ ਕੰਮ। ਚਲੋ ਉਹਦਾ ਰੇਖਾ ਦਾ ਭਰਾ ਵੀ ਸੋਚਦਾ, ਉਹ ਆਪਣੀ ਧੀ ਨੂੰ ਕਹਿੰਦਾ ਠੀਕ ਆ, ਤੇ ਕਹਿ ਕੇ ਉਹ ਪਰ ਫੇਰ ਨਹੀਂ ਉਹਦਾ ਬੀਮਾ ਕਰਾਉਂਦਾ। ਰੇਖਾ ਵਿਚਾਰੀ ਸੁਬਾਹ ਤੋਂ ਲੱਗਦੀ ਸ਼ਾਮ ਤੱਕ, ਸਾਰਿਆਂ ਦੀਆਂ ਫਰਮਾਇਸ਼ਾਂ, ਅੱਜ ਮੈਂ ਆਹ ਖਾਣਾ, ਆਹ ਖਾਣਾ। ਉਹ ਸਾਰੇ ਕਦੇ ਕਾਲਜ ਚਲੇ ਜਾਂਦੇ ਬੱਚੇ, ਮਾਂ ਪਿਓ ਸੀ ਜਿਹੜੇ ਕੰਮ 'ਤੇ ਚਲੇ ਜਾਂਦੇ, ਪਰ ਰੇਖਾ ਸੀ ਜਿਹੜੀ ਉਹ ਇੱਕ ਨੌਕਰਾਣੀ ਬਣ ਕੇ ਰਹਿ ਗਈ ਸੀ। ਸਾਰਿਆਂ ਦੀਆਂ ਅੱਡ ਅੱਡ ਮੰਗਾਂ ਦਾ ਖਿਆਲ ਰੱਖਦੀ, ਚੁੱਪਚਾਪ ਉਹ ਕੰਮ ਕਰਦੀ ਰਹਿੰਦੀ। ਹੁਣ ਰੇਖਾ ਦੀ ਜਿਹੜੀ ਭਤੀਜੀ ਆ, ਉਹਦਾ ਵਿਆਹ ਹੋ ਜਾਂਦਾ ਤੇ ਉਹ ਆਪਣੇ ਘਰ ਦੇ ਵਿੱਚ ਰਹਿਣ ਜਾਂਦੀ ਆ ਹੈ ਨਾ ਆਪਣੇ ਪਤੀ ਨਾਲ, ਅਮਰੀਕਾ ਦੇ ਵਿੱਚ ਹੀ ਵਿਆਹ ਹੁੰਦਾ, ਤੇ ਇੱਕ ਸਾਲ ਦੇ ਵਿੱਚ ਉਹ ਪ੍ਰੈਗਨੈਂਟ ਹੋ ਜਾਂਦੀ ਆ। ਫਿਰ ਉਹ ਆਪਣੇ ਪਾਪਾ ਨੂੰ ਕਹਿੰਦੀ ਆ ਕਿ ਭੂਆ ਨੂੰ ਮੇਰੇ ਕੋਲ ਭੇਜ ਦਿਓ ਵੀ ਮੇਰੀ ਸੰਭਾਲ ਵਾਸਤੇ। ਚਲੋ ਉਹ ਵੀ ਸੋਚਦੇ ਆ ਦੋਨੇ ਜੀ ਵੀ ਨਹੀਂ ਆਪਣਾ ਕੰਮ ਛੁੱਟੂ, ਤੇ ਉਹ ਰੇਖਾ ਨੂੰ ਕਹਿ ਦਿੰਦੇ ਆ ਵੀ ਤੂੰ ਆਪਣੀ ਭਤੀਜੀ ਕੋਲ ਜਾ। ਉਹਦੀ ਭਤੀਜੀ ਦਾ ਨਾਂ ਸਿਮਰਨ ਹੁੰਦਾ। ਚਲੋ ਸਿਮਰਨ ਦੀ ਸਾਂਭ ਸੰਭਾਲ ਕਰਨ ਵਾਸਤੇ ਜਾਂਦੀ ਹੈ ਤੇ ਸਿਮਰਨ ਆ ਜਿਹੜੀ ਉਹ ਆਪਣੀ ਭੂਆ ਨੂੰ ਕਹਿੰਦੀ ਹੈ ਕਿ ਭੂਆ, ਚੰਗਾ ਕੀਤਾ ਤੁਸੀਂ ਆ ਗਏ, ਵੀ ਨਾਲੇ ਤਾਂ ਜਿਹੜੀਆਂ ਚੀਜ਼ਾਂ ਖਾਣ ਨੂੰ ਮੇਰਾ ਜੀਅ ਕਰਦਾ ਤੁਸੀਂ ਮੈਨੂੰ ਬਣਾ ਕੇ ਦੇ ਦਿਆ ਕਰੋਗੇ, ਵੀ ਨਾਲੇ ਮੈਂ ਨਾ ਤੁਹਾਡਾ ਜਿਹੜਾ ਬੈੱਡ ਆ ਇੱਕ ਰੂਮ ਚ ਲਾਤਾ ਵੀ ਉੱਥੇ ਹੀ ਬੇਬੀ ਹੋਊਗਾ, ਜਦੋਂ ਮੇਰੇ ਬੇਬੀ ਹੋ ਗਿਆ ਵੀ ਬੇਬੀ ਨੂੰ ਰਾਤ ਨੂੰ ਦੁੱਧ ਵਗੈਰਾ ਦੇਣਾ, ਜੋ ਵੀ ਕਰਨਾ ਵੀ ਉਹ ਤੁਸੀਂ ਦਿਓਗੇ, ਤੇ ਨਾਲੇ ਆਪਣੇ ਟੋਮੀ ਦੀ ਸੰਭਾਲ ਵੀ ਕੱਲ੍ਹ ਹੀ ਹੈ ਨਾ ਤੁਹਾਡਾ ਭਤੀਜ ਜਵਾਈ ਇੱਕ ਟੋਮੀ ਨੂੰ ਲੈ ਕੇ ਆਇਆ। ਤੇ ਰੇਖਾ ਜਿਹੜੀ ਕਹਿੰਦੀ ਕਿ ਪੁੱਤ, ਤੁਹਾਨੂੰ ਪਤਾ ਹੋਣਾ ਚਾਹੀਦਾ ਹੈ ਨਾ ਵੀ ਬੱਚਾ ਹੋਣ ਵਾਲਾ, ਛੋਟਾ ਬੱਚਾ ਹੋਊਗਾ, ਤੇ ਨਾਲ ਤੁਸੀਂ ਕੁੱਤਾ ਰੱਖਣ ਨੂੰ ਕਹਿੰਦੇ ਹੋ, ਵੀ ਬੱਚੇ ਵਾਲੇ ਘਰੇ ਕੁੱਤਾ ਠੀਕ ਨਹੀਂ ਰਹਿੰਦਾ ਗਾ। ਉਹ ਕਹਿੰਦੀ ਕਿ ਨਹੀਂ ਨਹੀਂ ਭੂਆ ਜੀ, ਸਾਨੂੰ ਪਤਾ ਤੁਸੀਂ ਸਾਰਾ ਕੁਛ ਮੈਨੇਜ ਕਰ ਲਓਗੇ, ਸੰਭਾਲ ਲਓਗੇ। ਚਲੋ ਰੇਖਾ ਵਿਚਾਰੀ ਉੱਥੇ ਫਿਰ ਲੱਗਦੀ ਆ ਹੈ ਨਾ, ਕੰਮ ਕਰਦੀ ਰਹਿੰਦੀ ਆ। ਰੇਖਾ ਦੀ ਜਿਹੜੀ ਉਮਰ ਆ ਉਹ ਸੈਂਤੀ ਸਾਲ ਦੀ ਹੋ ਜਾਂਦੀ ਆ। ਰੇਖਾ ਵਿਚਾਰੀ ਕਦੇ ਭਤੀਜੀ ਦੀਆਂ, ਕਦੇ ਭਤੀਜ ਜਵਾਈ ਦੀਆਂ ਫਰਮਾਇਸ਼ਾਂ ਪੂਰੀਆਂ ਕਰਦੀ ਆ। ਚਲੋ ਬੱਚਾ ਉਹਨਾਂ ਦੇ ਹੋ ਜਾਂਦਾ, ਉਹਨਾਂ ਦੀ ਸਾਂਭ ਸੰਭਾਲ ਬੱਚੇ ਦੀ ਸਾਰਾ ਪੂਰੀ ਤਰ੍ਹਾਂ ਨਾਲ ਮੈਨੇਜ ਕਰਦੀ ਆ। ਤੇ ਇੱਕ ਦਿਨ ਰੇਖਾ ਜਿਹੜੀ ਉਹ ਬਾਹਰ ਜਾਂਦੀ ਆ, ਕਿਉਂਕਿ ਉਹਦੀ ਭਤੀਜੀ ਨੇ ਉਹਨੂੰ ਕਿਹਾ ਕਿ ਤੁਸੀਂ ਸਮਾਨ ਲੈ ਆਓ। ਉਹ ਸਮਾਨ ਲੈਣ ਲਈ ਜਾਂਦੀ ਆ ਤੇ ਬਾਹਰ ਨਾ ਬਰਫ਼ਬਾਰੀ ਜ਼ਿਆਦਾ ਹੁੰਦੀ ਆ ਤੇ ਉਹਦਾ ਪੈਰ ਤਿਲਕ ਜਾਂਦਾ। ਪੈਰ ਤਿਲਕ ਕੇ ਉਹਦੇ ਪੈਰ 'ਤੇ ਨਾ ਫ੍ਰੈਕਚਰ ਹੋ ਜਾਂਦਾ, ਉਹ ਉੱਥੇ ਹੀ ਡਿੱਗ ਜਾਂਦੀ ਆ, ਉਹ ਤੋਂ ਪੈਰ ਨਹੀਂ ਚੱਕਿਆ ਜਾਂਦਾ।
ਤੇ ਜਦੋਂ ਉਹ ਵੇਖਦੀ ਆਸੇ-ਪਾਸੇ ਹਨਾ, ਉਹਨੂੰ ਚੱਕਣ ਵਾਲਾ ਕੋਈ ਨਹੀਂ ਸੀ, ਤੇ ਉਹ ਉੱਥੇ ਹੀ ਪਈ ਰਹਿੰਦੀ ਆ ਤੇ ਚੀਕਾਂ ਮਾਰਦੀ ਆ। ਚੱਲ ਇਸ ਤੋਂ ਬਾਅਦ ਉਹਦੀ ਭਤੀਜੀ ਸਿਮਰਨ ਕਿਤੇ ਬਾਹਰ ਆਉਂਦੀ ਆ ਹਨਾ, ਉਹ ਵੇਖਦੀ ਆ ਕਿ ਭੂਆ ਜੀ ਕੀ ਹੋ ਗਿਆ, ਤੁਸੀਂ ਇੱਥੇ ਡਿੱਗ ਗਏ? ਉਹ ਕਹਿੰਦੀ ਕਿ ਮੈਨੂੰ ਪਤਾ ਨਹੀਂ ਲੱਗਿਆ। ਕਹਿੰਦੀ ਭੂਆ ਜੀ, ਮੈਂ ਤੁਹਾਨੂੰ ਕਿਹਾ ਸੀ ਕਿ ਬਾਹਰ ਬਰਫ਼ਬਾਰੀ ਹੈਗੀ ਆ, ਵੀ ਜਦੋਂ ਵੀ ਤੁਸੀਂ ਬਾਹਰ ਜਾਓਗੇ ਤਾਂ ਸੰਭਾਲ ਰੱਖਿਓ, ਵੀ ਤੁਸੀਂ ਧਿਆਨ ਨਹੀਂ ਰੱਖ ਸਕਦੇ ਸੀ? ਚਲੋ ਗੁੱਸੇ ਜਿਹੇ 'ਚ ਬੋਲੀ। ਉਹ ਕਹਿੰਦੀ ਹੁਣ ਪੁੱਤ ਮੈਨੂੰ ਕੀ ਪਤਾ ਸੀ ਵੀ ਮੈਂ ਡਿੱਗ ਜੂ, ਵੀ ਸਾਰਾ ਦਿਨ ਹੀ ਮੈਂ ਧਿਆਨ ਨਾਲ ਤੁਰੀ ਫਿਰਦੀ ਆ, ਵੀ ਮੇਰਾ ਕਿਹੜਾ ਜੀਅ ਕਰਦਾ ਸੀ ਸੱਟ ਖਾਣ ਨੂੰ। ਚਲੋ ਸਿਮਰਨ ਆ ਜਿਹੜੀ ਉਹ ਕਾਫੀ ਔਖੀ ਭਾਰੀ ਹੁੰਦੀ ਆ ਤੇ ਉਹ ਫੋਨ ਕਰਦੀ ਆ ਆਪਦੇ ਪਾਪਾ ਨੂੰ, ਕਹਿੰਦੀ ਆ ਕਿ ਪਾਪਾ ਤੁਸੀਂ ਭੂਆ ਦਾ ਬੀਮਾ ਕਰਵਾਇਆ ਸੀ? ਉਹ ਕਹਿੰਦਾ ਕਿ ਨਹੀਂ ਪੁੱਤ, ਬੀਮਾ ਤਾਂ ਮੈਂ ਕਰਵਾਇਆ ਹੀ ਨਹੀਂ, ਮੈਂ ਤਾਂ ਬਸ ਕਾਗਜ਼ ਜੇ ਤਾਂ ਤਿਆਰ ਕਰ ਲਏ ਸੀ, ਮੁੜ ਕੇ ਉਹ 'ਚ ਕਾਫੀ ਖੇਚਲਾ ਜਿਹੀ ਹੋਣੀ ਸੀ, ਵੀ ਮੈਂ ਤਾਂ ਘੋਲ ਕਰ ਗਿਆ। ਉਹ ਕਹਿੰਦਾ ਕਹਿੰਦੀ ਓਹੋ ਪਾਪਾ, ਤੁਸੀਂ ਕੀ ਕਿੰਨੀ ਵੱਡੀ ਗਲਤੀ ਕੀਤੀ, ਵੀ ਹੁਣ ਭੂਆ ਦੇ ਤਾਂ ਸੱਟ ਵੱਜ ਗਈ, ਫਰੈਕਚਰ ਹੋ ਗਿਆ, ਵੀ ਇਹਨੂੰ ਹੁਣ ਹਸਪੀਟਲ ਲੈ ਕੇ ਜਾਂਦੇ ਆ, ਪਤਾ ਨਹੀਂ ਕਿੰਨਾ ਕੁ ਖਰਚਾ ਹੋਊ। ਉਹ ਕਹਿੰਦਾ ਚੱਲ ਕੋਈ ਨਾ ਪੁੱਤ, ਤੁਸੀਂ ਜਾ ਕੇ ਵੇਖੋ। ਚਲੋ ਉਹ ਹਸਪੀਟਲ ਲੈ ਕੇ ਜਾਂਦੇ ਆ ਤਾਂ ਡਾਕਟਰ ਕਹਿੰਦੇ ਆ ਕਿ ਸੱਤ ਹਜ਼ਾਰ ਡਾਲਰ ਖਰਚਾ ਆਊਗਾ, ਇਹਨਾਂ ਦੀ ਸਰਜਰੀ ਹੋਊਗੀ, ਕਿਉਂਕਿ ਹੱਡੀ ਆ ਜਿਹੜੀ ਦੋ ਥਾਂ ਤੋਂ ਫਰੈਕਚਰ ਸੀ। ਤੇ ਇਹ ਸੁਣ ਕੇ ਸਿਮਰਨ ਕਹਿੰਦੀ ਸੱਤ ਹਜ਼ਾਰ ਡਾਲਰ? ਚਲੋ ਆਪਣੇ ਪਾਪਾ ਨੂੰ ਫਿਰ ਫੋਨ ਕਰਦੀ ਆ ਤੇ ਉਹਦੇ ਪਾਪਾ ਕਹਿੰਦੇ ਕਿ ਦੇਖ ਪੁੱਤ, ਮੈਂ ਤਾਂ ਵੱਧ ਤੋਂ ਵੱਧ ਦੋ ਹਜ਼ਾਰ ਡਾਲਰ ਦੇ ਸਕਦਾ, ਇਸ ਤੋਂ ਵੱਧ ਮੈਂ ਨਹੀਂ ਦੇ ਸਕਦਾ। ਤੇ ਜਿਹੜੀ ਸਿਮਰਨ ਆ ਉਹ ਡਾਕਟਰ ਨਾਲ ਗੱਲ ਕਰਦੀ ਆ, ਡਾਕਟਰ ਕਹਿੰਦੇ ਵੀ ਨਹੀਂ, ਅਸੀਂ ਤਾਂ ਸੱਤ ਹਜ਼ਾਰ ਡਾਲਰ ਹੀ ਲਵਾਂਗੇ। ਉਸ ਤੋਂ ਬਾਅਦ ਉਹ ਸੋਚਦੀ ਆ, ਆਪਣੀ ਕਿਸੇ ਫਰੈਂਡ ਨੂੰ ਫੋਨ ਕਰਦੀ ਆ ਤੇ ਉਹਦੀ ਫਰੈਂਡ ਕਹਿੰਦੀ ਵੀ ਸਾਡੇ ਘਰ ਕੋਲ ਇੱਕ ਹਸਪੀਟਲ ਆ, ਵੀ ਉਹ ਡਾਕਟਰ ਘੱਟ ਲੈਂਦੇ ਆ, ਤੁਸੀਂ ਉੱਥੇ ਵਿਖਾ ਲਓ। ਚਲੋ ਉਸ ਹਸਪੀਟਲ 'ਚ ਲੈ ਕੇ ਜਾਂਦੇ ਆ, ਉਹ ਡਾਕਟਰ ਆ ਜਿਹੜੇ ਉਹ ਚਾਰ ਹਜ਼ਾਰ ਡਾਲਰ ਦੇ ਵਿੱਚ ਆਪਰੇਸ਼ਨ ਕਰਨ ਨੂੰ ਮੰਨ ਜਾਂਦੇ ਆ। ਫਿਰ ਉਹ ਸੋਚਦੀ ਆ ਵੀ ਚਲ ਦੋ ਹਜ਼ਾਰ ਡਾਲਰ ਪਾਪਾ ਦੇ ਦੇਣਗੇ, ਵੀ ਦੋ ਮੈਂ ਦੇ ਦੂੰ, ਹੁਣ ਕਰਨਾ ਤਾਂ ਪੈਣਾ ਹੀ ਆ। ਚਲੋ ਡਾਕਟਰ ਨਾਲ ਗੱਲ ਕਰਕੇ ਆਪਣੀ ਭੂਆ ਦੀ ਸਰਜਰੀ ਕਰਵਾ ਦਿੰਦੀ ਆ ਤੇ ਸਰਜਰੀ ਇੱਕ ਮਹੀਨਾ ਹਨਾ ਰੱਖੀ ਜਾਂਦਾ, ਉਹ 'ਤੇ ਪਲਸਤਰ ਵੀ ਲਾਇਆ ਜਾਂਦਾ ਸਰਜਰੀ ਕਰਕੇ। ਇੱਕ ਮਹੀਨੇ ਬਾਅਦ ਜਦੋਂ ਪਲਸਤਰ ਖੋਲ੍ਹਿਆ ਜਾਂਦਾ ਤੇ ਵੇਖਿਆ ਜਾਂਦਾ ਹਨਾ, ਐਕਸਰੇ ਵਗੈਰਾ ਕੀਤਾ ਜਾਂਦਾ, ਤੇ ਨਾਲੇ ਜਦੋਂ ਉਹਨੂੰ ਰੇਖਾ ਨੂੰ ਤੋਰ ਕੇ ਵੇਖਿਆ ਜਾਂਦਾ ਤਾਂ ਉਹਦੇ ਪੈਰ 'ਤੇ ਉਹਦਾ ਭਾਰ ਨਹੀਂ ਆ ਰਿਹਾ ਸੀ ਤੇ ਉਹਦਾ ਪੈਰ ਟੇਢਾ ਟਿਕ ਰਿਹਾ ਸੀ। ਚਲੋ ਡਾਕਟਰ ਆ ਜਿਹੜੇ ਉਹ ਕਹਿੰਦੇ ਆ ਕਿ ਤੁਹਾਡੀ ਜਿਹੜੀ ਹੱਡੀ ਆ ਉਹ ਸਹੀ ਨਹੀਂ ਜੁੜੀ। ਤੇ ਚਲੋ ਸਿਮਰਨ ਆ ਜਿਹੜੀ ਉਹ ਡਾਕਟਰ ਨੂੰ ਕਹਿੰਦੀ ਆ ਵੀ ਤੁਸੀਂ ਪੈਸੇ ਵੀ ਲੈ ਲਈ ਲੈ ਲਏ ਤੇ ਸਰਜਰੀ ਵੀ ਨਹੀਂ ਸਹੀ ਕੀਤੀ। ਤਾਂ ਉਹ ਕਹਿੰਦਾ ਕਿ ਸਰਜਰੀ ਮੇਜਰ ਸਰਜਰੀ ਸੀਗੀ, ਤੁਸੀਂ ਤਾਂ ਹੁਣ ਕਹਿੰਦੇ ਸੀ ਘੱਟ ਪੈਸੇ ਦੇਣੇ ਆ, ਵੀ ਇੰਨੇ 'ਚ ਤਾਂ ਫਿਰ ਮੈਂ ਇਹੋ ਜਿਹਾ ਡਾਕਟਰ ਹੀ ਬੁਲਾ ਸਕਦਾ ਸੀਗਾ। ਚਲੋ ਉਹ ਆਪਣਾ ਪਿੱਛਾ ਛੁਡਾ ਜਾਂਦਾ ਤੇ ਉਹ ਕਹਿੰਦੀ ਆ ਵੀ ਹੁਣ ਕੀ ਕਰੀਏ? ਤਾਂ ਡਾਕਟਰ ਕਹਿੰਦਾ ਵੀ ਇਹਨਾਂ ਨੂੰ ਹਮੇਸ਼ਾ ਇੱਕ ਸੋਟੀ 'ਤੇ ਤੁਰਨਾ ਪਊਗਾ, ਵੀ ਸਿੱਧੇ ਨਹੀਂ ਇਹ ਤੁਰ ਸਕਦੇ। ਇਹ ਸੁਣ ਕੇ ਰੇਖਾ ਜਿਹੜੀ ਉਹ ਆਪਣੀ ਭਤੀਜੀ ਨੂੰ ਕਹਿੰਦੀ ਵੀ ਪੁੱਤ, ਮੈਂ ਤਾਂ ਪਹਿਲਾਂ ਤੁਰੀ ਤਾਂ ਫਿਰਦੀ ਸੀ, ਵੀ ਐਂ ਤਾਂ ਮੈਨੂੰ ਔਖਾ ਹੋ ਜੂ। ਚਲੋ ਕਹਿੰਦੀ ਭੂਆ ਜੀ ਫਿਰ ਹੁਣ ਮੈਂ ਕੀ ਕਰਾਂ, ਮੈਂ ਤੁਹਾਡਾ ਇਲਾਜ ਕਰਾਉਣਾ ਸੀ, ਕਰਾਤਾ। ਇਹ ਸੁਣ ਕੇ ਰੇਖਾ ਦੀਆਂ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਆ। ਚੱਲ ਇੰਨੇ ਨਾ ਇੱਕ ਨਰਸ ਆਉਂਦੀ ਆ, ਉਹ ਨਰਸ ਪੰਜਾਬਣ ਹੁੰਦੀ ਆ, ਰੇਖਾ ਦੀ ਹਾਲਤ ਵੀ ਉਹਨੂੰ ਪਤਾ ਹੁੰਦੀ ਆ। ਉਹ ਰੇਖਾ ਨੂੰ ਕਹਿੰਦੀ ਆ ਕਿ ਬਾਹਰ ਨਾ ਇੱਕ ਡਾਕਟਰ ਆਏ ਨੇਗੇ, ਵੀ ਉਹ ਵੀ ਹੱਡੀਆਂ ਦੇ ਮਾਹਿਰ ਨੇ, ਵੀ ਤੁਸੀਂ ਉਹਨਾਂ ਨੂੰ ਆਪਣਾ ਪੈਰ ਦਿਖਾਓ, ਵੀ ਉਹ ਜ਼ਰੂਰ ਤੁਹਾਡਾ ਪੈਰ ਠੀਕ ਕਰ ਦੇਣਗੇ।
ਤਾਂ ਰੇਖਾ ਜਿਹੜੀ ਉਹ ਨਰਸ ਨੂੰ ਕਹਿੰਦੀ ਆ ਕਿ ਦੁਬਾਰਾ ਕਿਵੇਂ ਠੀਕ ਹੋ ਸਕਦਾ? ਨਰਸ ਕਹਿੰਦੀ ਵੀ ਇਹ ਸਰਜਰੀ ਹੈ ਜਿਹੜੀ, ਜਿੱਥੇ ਟੈਂਕੇ ਵਗੈਰਾ ਲੱਗੇ ਆ, ਖੋਲ੍ਹ ਕੇ ਵੀ ਦੁਬਾਰਾ ਸਰਜਰੀ ਹੋਊਗੀ। ਉਹ ਕਹਿੰਦੀ ਫਿਰ ਖਰਚਾ ਬਾਹਲਾ ਹੋਊ। ਕਹਿੰਦੀ ਵੀ ਚਲ ਤੁਸੀਂ ਇੱਕ ਵਾਰ ਦਿਖਾਓ ਤਾਂ ਸਹੀ। ਚਲੋ ਰੇਖਾ ਨੂੰ ਨਾ ਉਹ ਵੀਲ ਚੇਅਰ 'ਤੇ ਬਿਠਾ ਕੇ ਲੈ ਜਾਂਦੀ ਆ ਅਤੇ ਉਹਦੀ ਭਤੀਜੀ ਆ ਜਿਹੜੀ ਉੱਥੇ ਹੀ ਖੜ੍ਹੀ ਰਹਿ ਜਾਂਦੀ ਆ। ਚਲੋ ਜਦੋਂ ਡਾਕਟਰ ਕੋਲ ਜਾਂਦੀ ਆ, ਉਸ ਡਾਕਟਰ ਕੋਲ ਰੇਖਾ ਨੂੰ ਲੈ ਕੇ ਜਾਂਦੀ ਆ ਨਰਸ, ਭਤੀਜੀ ਜਿਹੜੀ ਉਹ ਬਾਅਦ ਦੇ ਵਿੱਚ ਆਉਂਦੀ ਆ ਅਤੇ ਉਹ ਡਾਕਟਰ ਆ ਜਿਹੜੇ ਉਹਨੂੰ ਵੇਖ ਕੇ ਰੇਖਾ ਦੀਆਂ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਆ, ਕਿਉਂਕਿ ਉਹ ਡਾਕਟਰ ਕੋਈ ਹੋਰ ਨਹੀਂ, ਆਨੰਦ ਹੀ ਹੁੰਦਾ। ਰੇਖਾ ਆਨੰਦ ਵੱਲ ਵੇਖਦੀ ਆ, ਉਹਦੀਆਂ ਅੱਖਾਂ ਦੇ ਵਿੱਚ ਹੰਝੂ ਹੁੰਦੇ ਆ ਅਤੇ ਡਾਕਟਰ ਆਨੰਦ ਆ ਜਿਹੜੇ ਉਹ ਰੇਖਾ ਦਾ ਪੈਰ ਚੈੱਕ ਕਰਦੇ ਆ ਅਤੇ ਉਹਨਾਂ ਨੂੰ ਕਹਿੰਦੇ ਆ ਕਿ ਤੁਹਾਨੂੰ ਇੱਕ ਮਹੀਨੇ ਇੱਕ ਮਹੀਨਾ ਰੈਸਟ ਕਰਨਾ ਪਊ, ਤੁਹਾਡੀ ਸਰਜਰੀ ਦੁਬਾਰਾ ਹੋ ਜੂ, ਪਰ ਤੁਹਾਡਾ ਪੈਰ ਬਿਲਕੁਲ ਠੀਕ ਹੋ ਜੂ। ਅਤੇ ਸਿਮਰਨ ਕਹਿੰਦੀ ਆ ਕਿ ਡਾਕਟਰ ਸਾਹਿਬ, ਸਾਡੇ ਕੋਲ ਇੰਨਾ ਪੈਸਾ ਨਹੀਂ ਹੈਗਾ ਕਿ ਅਸੀਂ ਇਹ ਮਤਲਬ ਭੂਆ ਜੀ ਦਾ ਇਲਾਜ ਕਰਵਾ ਸਕੀਏ। ਉਹ ਕਹਿੰਦੇ ਕਿ ਤੁਹਾਨੂੰ ਕਿਹਨੇ ਕਿਹਾ ਹੈ ਨਾ ਪੈਸਾ? ਅਤੇ ਜਿਹੜੀ ਨਰਸ ਆ ਉਹ ਦੱਸਦੀ ਆ ਕਿ ਡਾਕਟਰ ਸਾਹਿਬ ਆ ਜਿਹੜੇ ਇਹ ਆਪਣੇ ਪੰਜਾਬੀਆਂ ਨਾਲ ਕਾ ਖਾਸ ਜਿਹੜੀ ਹਮਦਰਦੀ ਰੱਖਦੇ ਆ, ਵੀ ਇਹ ਆਪੇ ਇਲਾਜ ਕਰਨਗੇ, ਪੈਸਾ ਨਹੀਂ ਕੋਈ ਲੈਂਦੇ। ਇਹ ਸੁਣ ਕੇ ਸਿਮਰਨ ਨੂੰ ਤਾਂ ਖੁਸ਼ੀ ਚੜ੍ਹ ਜਾਂਦੀ ਆ ਵੀ ਚਲੋ ਫ੍ਰੀ 'ਚ ਇਲਾਜ ਹੁੰਦਾ, ਅਤੇ ਰੇਖਾ ਜਿਹੜੀ ਉਹ ਵੀ ਵੇਖਦੀ ਰਹਿੰਦੀ ਆ ਹੈਰਾਨੀ ਨਾਲ। ਚਲੋ ਉਹ ਡਾਕਟਰ ਆ ਜਿਹੜਾ ਉਹ ਕਹਿੰਦਾ ਕਿ ਤੁਸੀਂ ਬੇਟਾ ਜਾਣਾ ਜਾ ਸਕਦੇ ਹੋ ਘਰ, ਵੀ ਮੇਰੇ ਘਰ ਦੇ ਵਿੱਚ ਹੀ ਹੋਸਪਿਟਲ ਆ, ਵੀ ਮੈਂ ਇਹਨਾਂ ਵਾਸਤੇ ਇੱਕ ਕੇਅਰ ਟੇਕਰ ਲਾ ਦੂੰਗਾ ਅਤੇ ਜਦੋਂ ਇਹ ਠੀਕ ਹੋ ਗਏ ਮੈਂ ਤੁਹਾਨੂੰ ਫੋਨ ਕਰ ਦੂੰ, ਉਦੋਂ ਤੁਸੀਂ ਲੈ ਲਿਜਾ ਸਕਦੇ ਹੋ, ਵੀ ਮੈਂ ਮਰੀਜ਼ ਦੀ ਆਪੇ ਸੰਭਾਲ ਕਰੂੰ। ਸਿਮਰਨ ਨੂੰ ਹੋਰ ਕੀ ਚਾਹੀਦਾ ਸੀ, ਉਹ ਗੱਲ ਮੰਨ ਕੇ ਹੈ ਨਾ ਡਾਕਟਰ ਦੀ ਅਤੇ ਆਪਣੇ ਘਰ ਚਲੀ ਜਾਂਦੀ ਆ। ਉੱਧਰੋਂ ਡਾਕਟਰ ਆਨੰਦ ਆ ਜਿਹੜਾ ਉਹ ਰੇਖਾ ਨੂੰ ਘਰ ਲੈ ਆਉਂਦਾ। ਘਰ ਲਿਆ ਕੇ ਉਹ ਉਹਦੀ ਹੋਸਪਿਟਲ ਦੇ ਵਿੱਚ ਲਿਜਾ ਕੇ ਸਰਜਰੀ ਕਰਦਾ ਦੁਬਾਰਾ। ਸਰਜਰੀ ਤੋਂ ਬਾਅਦ ਉਹ ਉਹਨੂੰ ਆਪਦੇ ਘਰ ਹੀ ਫੇਰ ਲਿਆਉਂਦਾ ਅਤੇ ਰੇਖਾ ਜਿਹੜੀ ਉਹਨਾਂ ਨੂੰ ਕਹਿੰਦੀ ਆ, ਡਾਕਟਰ ਸਾਹਿਬ ਵੀ ਤੁਸੀਂ ਤਾਂ ਕਹਿੰਦੇ ਸੀ ਮੇਰੇ ਘਰ ਦੇ ਵਿੱਚ ਹੀ ਕੇਅਰ ਟੇਕਰ ਹੈ ਨਾ, ਵੀ ਘਰ ਦੇ ਵਿੱਚ ਹੀ ਹੋਸਪਿਟਲ ਆ, ਵੀ ਸਰਜਰੀ ਤੁਸੀਂ ਹੋਰ ਕੀਤੀ ਹੈ ਅਤੇ ਇੱਥੇ ਘਰ ਆ। ਉਹ ਕਹਿੰਦਾ ਵੀ ਹਾਂ, ਇਹ ਮੇਰਾ ਘਰ ਆ, ਤੁਸੀਂ ਇੱਥੇ ਹੀ ਰਹੋਗੇ। ਚਲੋ ਭਾਈ ਇੱਕ ਮਹੀਨਾ ਆਨੰਦ ਆ ਜਿਹੜਾ ਹੈ ਨਾ ਰੇਖਾ ਦੀ ਸੰਭਾਲ ਕਰਦਾ ਅਤੇ ਰੇਖਾ ਬਿਲਕੁਲ ਠੀਕ ਹੋ ਜਾਂਦੀ ਆ। ਇੱਕ ਮਹੀਨੇ ਬਾਅਦ ਜਦੋਂ ਉਹਨੂੰ ਤੋਰਿਆ ਜਾਂਦਾ ਅਤੇ ਰੇਖਾ ਆਪਣੇ ਪੈਰ 'ਤੇ ਵਧੀਆ ਤੁਰ ਪੈਂਦੀ ਆ ਅਤੇ ਇਹ ਵੇਖ ਕੇ ਰੇਖਾ ਦੀਆਂ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਆ। ਅਸਲ ਦੇ ਵਿੱਚ ਨਾ ਰੇਖਾ ਦੇ ਕੋਲ ਇੱਕ ਫੋਟੋ ਹੁੰਦੀ ਸੀ ਆਲਵੇਜ਼, ਆਪਣੀ ਮੰਗਣੀ ਦੀ ਫੋਟੋ। ਉਹ ਵੇਖਦੀ ਰਹਿੰਦੀ ਸੀ, ਆਨੰਦ ਨੂੰ ਵੇਖਦੀ ਰਹਿੰਦੀ ਸੀ। ਜਦੋਂ ਵੀ ਉਹਦਾ ਦਿਲ ਕਰਦਾ ਸੀ ਫੋਟੋ ਨੂੰ ਵੇਖ ਕੇ ਰੋ ਲੈਂਦੀ ਸੀ। ਅਤੇ ਜਦੋਂ ਉਹ ਹੋਸਪਿਟਲ ਦੇ ਵਿੱਚ ਗਈ ਆ, ਉਹ ਫੋਟੋ ਉਦੋਂ ਵੀ ਉਹਦੇ ਪਰਸ ਦੇ ਵਿੱਚ ਸੀ। ਉੱਥੇ ਵੀ ਰੇਖਾ ਨੇ ਉਹ ਫੋਟੋ ਬਹੁਤ ਵਾਰ ਕੱਢ ਕੇ ਵੇਖੀ ਸੀ। ਚਲੋ ਪਰ ਰੇਖਾ ਇਹ ਸੋਚਦੀ ਆ ਵੀ ਆਨੰਦ ਨੂੰ ਮੇਰੀ ਪਛਾਣ ਨਹੀਂ ਆਈ, ਵੀ ਮੈਂ ਤਾਂ ਇਹਨੂੰ ਪਛਾਣ ਲਿਆ, ਵੀ ਕਮਾਲ ਆ ਹੈ ਨਾ, ਇਹ ਮੈਨੂੰ ਭੁੱਲ ਗਿਆ। ਚਲੋ ਜਿਸ ਦੌਰਾਨ ਉਹ ਇੱਕ ਦੂਜੇ ਦੇ ਨਾਲ ਰਹੇ, ਇੱਕ ਦੂਜੇ ਨਾਲ ਚੰਗੀ ਤਰ੍ਹਾਂ ਘੁਲ ਮਿਲ ਗਏ ਅਤੇ ਇੱਕ ਦਿਨ ਡਾਕਟਰ ਆਨੰਦ ਆ ਜਿਹੜਾ ਰੇਖਾ ਵਾਸਤੇ ਫੁੱਲ ਲੈ ਕੇ ਆਉਂਦਾ ਅਤੇ ਉਹਨੂੰ ਕਹਿੰਦਾ, ਰੇਖਾ ਵੀ ਮੈਂ ਤੁਹਾਡੇ ਤੋਂ ਕੁਝ ਪੁੱਛਣਾ ਚਾਹੁੰਦਾ, ਕੁਝ ਮੰਗਣਾ ਚਾਹੁੰਦਾ। ਰੇਖਾ ਕਹਿੰਦੀ ਵੀ ਮੇਰੇ ਕੋਲ ਦੇਣ ਲਈ ਕੁਛ ਨਹੀਂ। ਉਹ ਕਹਿੰਦਾ ਵੀ ਨਹੀਂ, ਤੁਹਾਡੇ ਕੋਲ ਦੇਣ ਲਈ ਸਭ ਕੁਛ ਆ, ਵੀ ਕੀ ਤੁਸੀਂ ਮੇਰਾ ਪ੍ਰਪੋਜ਼ਲ ਆ ਜਿਹੜਾ, ਮੈਂ ਤੁਹਾਨੂੰ ਪਸੰਦ ਕਰਦਾ, ਮੈਂ ਤੁਹਾਡੇ ਨਾਲ ਵਿਆਹ ਕਰਨਾ ਚਾਹੁੰਦਾ, ਕੀ ਤੁਸੀਂ ਮੇਰੇ ਨਾਲ ਵਿਆਹ ਕਰੋਗੇ?
ਇਹ ਸੁਣ ਕੇ ਰੇਖਾ ਜਿਹੜੀ ਉਹ ਕਹਿੰਦੀ ਕਿ ਤੁਹਾਨੂੰ ਪਤਾ ਡਾਕਟਰ ਸਾਹਿਬ, ਤੁਹਾਨੂੰ ਪਤਾ ਕਿ ਮੈਂ ਜਿਹੜੀ ਹੈ ਨਾ ਅਠੱਤੀ ਉਨਤਾਲੀ ਸਾਲ ਦੀ ਹੋ ਚੁੱਕੀ ਹਾਂ ਅਤੇ ਇਸ ਉਮਰ ਦੇ ਵਿੱਚ ਮੈਂ ਵਿਆਹ ਕਰਦੀ ਚੰਗੀ ਲੱਗਦੀ ਹਾਂ? ਉਹ ਕਹਿੰਦਾ ਵੀ ਮੈਂ ਤੁਹਾਨੂੰ ਇਹ ਤਾਂ ਨਹੀਂ ਨਾ ਪੁੱਛਿਆ ਵੀ ਤੁਸੀਂ ਕਿੰਨੇ ਸਾਲ ਦੇ ਹੋ, ਮੈਂ ਤੁਹਾਨੂੰ ਜਸਟ ਇਹ ਪੁੱਛਿਆ ਕਿ ਤੁਸੀਂ ਮੇਰੇ ਨਾਲ ਵਿਆਹ ਕਰਵਾਉਣਾ ਚਾਹੁੰਦੇ ਹੋ। ਤਾਂ ਰੇਖਾ ਜਿਹੜੀ ਉਹ ਆਪਣੇ ਅਤੀਤ 'ਤੇ, ਆਪਣੇ ਪਾਸਟ 'ਤੇ ਨਿਗਾਹ ਮਾਰਦੀ ਆ ਵੀ ਜਿਸ ਦਿਨ ਇਹੀ ਆਨੰਦ ਹੈ ਨਾ ਵੀ ਮੈਨੂੰ ਉੱਥੇ ਛੱਡ ਕੇ ਆਇਆ ਸੀ, ਜਿਵੇਂ ਛੱਡ ਕੇ ਆਇਆ ਸੀ, ਵੀ ਉਸ ਤੋਂ ਬਾਅਦ ਹਰ ਇੱਕ ਰਿਸ਼ਤੇ ਨੇ ਮੇਰਾ ਇਸਤੇਮਾਲ ਕੀਤਾ, ਜਿਹਨੂੰ ਲੋੜ ਸੀ ਉਹਨੇ ਮੈਨੂੰ ਵਰਤਿਆ, ਕੰਮ ਕਰਕੇ ਵਰਤਿਆ, ਪਰ ਮੇਰੀ ਜ਼ਿੰਦਗੀ ਬਾਰੇ ਕਿਸੇ ਨੇ ਨਹੀਂ ਸੋਚਿਆ। ਭਾਵੇਂ ਕਿ ਮੈਂ ਆਨੰਦ ਤੋਂ ਬਿਨਾਂ ਕਿਸੇ ਨਾਲ ਵਿਆਹ ਕਰਾਉਣਾ ਨਹੀਂ ਚਾਹੁੰਦੀ ਸੀ, ਪਰ ਫਿਰ ਵੀ ਮੇਰਾ ਕਿਹਨੇ ਸਾਥ ਦਿੱਤਾ? ਮੈਨੂੰ ਕਿਸੇ ਨੇ ਪੜ੍ਹਾਉਣ ਦੀ ਕੋਸ਼ਿਸ਼ ਕੀਤੀ ਜਾਂ ਮੈਨੂੰ ਕਿਸੇ ਨੇ ਨੌਕਰੀ 'ਤੇ ਲਾਇਆ? ਵੀ ਮੈਨੂੰ ਬਾਹਲਾ ਨਹੀਂ ਸੋਚਣਾ ਚਾਹੀਦਾ ਵੀ ਘਰ ਦੇ ਕੀ ਸੋਚਣਗੇ, ਵੀ ਮੈਨੂੰ ਵਿਆਹ ਲਈ ਹਾਂ ਕਰ ਦੇਣੀ ਚਾਹੀਦੀ ਆ। ਅਤੇ ਫਿਰ ਉਹ ਆਨੰਦ ਨੂੰ ਕਹਿੰਦੀ ਆ ਕਿ ਕੀ ਤੁਹਾਨੂੰ ਪਤਾ, ਕਿਉਂਕਿ ਇਸ ਦੌਰਾਨ ਉਹਨਾਂ ਦੀਆਂ ਗੱਲਾਂ ਬਾਤਾਂ ਹੋ ਚੁੱਕੀਆਂ ਸੀ, ਉਹ ਕਹਿੰਦੀ ਕਿ ਤੁਹਾਨੂੰ ਮੇਰੀ ਪਛਾਣ ਨਹੀਂ ਆਈ? ਅਤੇ ਆਨੰਦ ਕਹਿੰਦਾ ਵੀ ਤੂੰ ਕਿਹੋ ਜਿਹੀਆਂ ਗੱਲਾਂ ਕਰਦੀ ਆਂ ਰੇਖਾ, ਮੈਨੂੰ ਕਿਵੇਂ ਨਹੀਂ ਤੇਰੀ ਪਛਾਣ ਆਊਗੀ? ਮੈਂ ਤੈਨੂੰ ਉਸ ਦਿਨ ਹੀ ਪਛਾਣ ਲਿਆ ਸੀ ਜਦੋਂ ਹਸਪਤਾਲ ਦੇ ਬੈੱਡ 'ਤੇ ਪਈ ਤੂੰ ਰੋ ਰਹੀ ਸੀ। ਮੈਂ ਤਾਂ ਉਸ ਹੋਸਪਿਟਲ ਦੇ ਵਿੱਚ ਵਿਜ਼ਿਟ ਕਰਨ ਗਿਆ ਸੀ, ਜਦੋਂ ਮੈਂ ਤੇਰੀ ਹਾਲਤ ਵੇਖੀ ਮੈਂ ਤੈਨੂੰ ਪਛਾਣ ਲਿਆ ਸੀ ਅਤੇ ਮੈਂ ਸਾਰਾ ਜਿਹੜਾ ਮਾਮਲਾ ਮੈਨੂੰ ਪਤਾ ਲੱਗ ਗਿਆ ਸੀ ਵੀ ਤੇਰੀ ਭਤੀਜੀ ਤੇਰਾ ਇਲਾਜ ਨਹੀਂ ਕਰਾਉਣਾ ਚਾਹੁੰਦੀ। ਮੈਂ ਕੋਈ ਕਿਸੇ ਦਾ ਫ੍ਰੀ 'ਚ ਇਲਾਜ ਨਹੀਂ ਕਰਦਾ, ਮੈਂ ਕਿਸੇ ਨਾਲ ਕੋਈ ਹਮਦਰਦੀ ਨਹੀਂ ਰੱਖਦਾ, ਪਰ ਤੂੰ ਸੀ ਉੱਥੇ, ਇਸ ਕਰਕੇ ਮੈਂ ਇਹ ਸਾਰੀ ਗੱਲ ਕਹੀ। ਮੈਂ ਤੈਨੂੰ ਉਸ ਦਿਨ ਹੀ ਪਛਾਣ ਲਿਆ ਸੀ। ਦੂਜੀ ਗੱਲ, ਜਦੋਂ ਮੈਂ ਤੇਰੇ ਬਾਰੇ ਜਾਣਨਾ ਚਾਹੁੰਦਾ ਸੀ, ਮੈਂ ਚਾਹੁੰਦਾ ਸੀ ਵੀ ਤੂੰ ਮੇਰੇ ਨਾਲ ਰਹੇਂਗੀ ਤਾਂ ਮੈਨੂੰ ਤੇਰੇ ਸਾਰੀ ਜ਼ਿੰਦਗੀ ਬਾਰੇ ਪਤਾ ਲੱਗ ਜੂ ਵੀ ਤੇਰਾ ਵਿਆਹ ਹੋਇਆ ਜਾਂ ਨਹੀਂ ਹੋਇਆ, ਤੇਰੇ ਬੱਚਿਆਂ ਬਾਰੇ ਜਾਂ ਕੁਛ ਵੀ, ਅਤੇ ਉਹ ਚੀਜ਼ਾਂ ਮੈਂ ਤੇਰੇ ਨਾਲ ਜਾਣਨ ਲਈ ਇੱਕ ਮਹੀਨੇ ਦਾ ਸਮਾਂ ਮੰਗਿਆ ਸੀਗਾ। ਅਤੇ ਚਲੋ ਉਹ ਜੇ ਉਹਦੀਆਂ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਆ। ਉਹ ਕਹਿੰਦਾ ਕਿ ਜਦੋਂ ਆਪਣਾ ਵਿਆਹ ਟੁੱਟਿਆ ਸੀ, ਘਰ ਆ ਕੇ ਮੈਂ ਡੈਡੀ ਨਾਲ ਬਹੁਤ ਲੜਿਆ ਸੀ ਅਤੇ ਡੈਡੀ ਨੇ ਮੈਨੂੰ ਇੱਕੋ ਹੀ ਗੱਲ ਕਹੀ ਵੀ ਜਿੰਨਾ ਪੈਸਾ ਮੈਂ ਤੇਰੀ ਪੜ੍ਹਾਈ 'ਤੇ ਲਾਇਆ ਵੀ ਮੈਂ ਕੁੜੀ ਵਾਲਿਆਂ ਤੋਂ ਉਹ ਵਸੂਲ ਕਰਨਾ ਚਾਹੁੰਦਾ ਸੀਗਾ। ਮੈਂ ਆਪਣੇ ਪਾਪਾ ਨੂੰ ਬਹੁਤ ਸਮਝਾਇਆ ਪਰ ਉਹ ਮੰਨੇ ਨਹੀਂ ਸੀ ਅਤੇ ਉਸ ਤੋਂ ਬਾਅਦ ਮੈਂ ਉਹਨਾਂ ਨਾਲ ਨਾਰਾਜ਼ ਹੋ ਗਿਆ ਸੀ ਅਤੇ ਨਾਰਾਜ਼ ਹੋ ਕੇ ਮੈਂ ਇੱਧਰ ਆ ਗਿਆ ਸੀ। ਇੱਥੇ ਮੈਂ ਪੜ੍ਹਾਈ ਕੀਤੀ ਅਤੇ ਮੈਂ ਤੇਰੇ ਪਿੰਡ ਵੀ ਗਿਆ ਸੀ, ਤੇਰਾ ਮੈਂ ਪਤਾ ਵੀ ਕਰਵਾਇਆ ਸੀ, ਪਰ ਤੂੰ ਉਸ ਟਾਈਮ ਸ਼ਹਿਰ ਦੇ ਵਿੱਚ ਚਲੀ ਗਈ ਸੀ, ਤੇਰਾ ਨੰਬਰ ਮੈਨੂੰ ਨਹੀਂ ਮਿਲਿਆ, ਕਿਉਂਕਿ ਮੈਂ ਤੈਨੂੰ ਦੱਸਣਾ ਚਾਹੁੰਦਾ ਸੀ ਕਿ ਮੈਂ ਤੇਰੇ ਇੰਤਜ਼ਾਰ 'ਚ ਹਾਂ ਅਤੇ ਮੈਂ ਤੇਰੇ ਬਿਨਾਂ ਕਿਸੇ ਨਾਲ ਵਿਆਹ ਨਹੀਂ ਕਰਵਾਇਆ, ਕਿਉਂਕਿ ਵਿਆਹ ਤਾਂ ਮੇਰਾ ਤੇਰੇ ਨਾਲ ਹੋਇਆ ਵਿਆਹ ਵਿਆਹ ਹੋਇਆ, ਮੈਂ ਤਲਾਕ ਤਾਂ ਨਹੀਂ ਹੋਇਆ ਨਾ। ਜਦੋਂ ਆਪਣੇ ਫੇਰੇ ਹੋ ਗਏ, ਇੱਕ ਹੈ ਨਾ ਅਗਣੀ ਨੂੰ ਸਾਰਥਿਕ ਮੰਨ ਕੇ ਮੈਂ ਤੇਰੇ ਨਾਲ ਫੇਰੇ ਲੈ ਲਏ ਅਤੇ ਫਿਰ ਮੈਂ ਉਸ ਤੋਂ ਬਾਅਦ ਕਿਹੜਾ ਆਪਣਾ ਤਲਾਕ ਹੋਇਆ, ਵੀ ਵਿਆਹ ਤਾਂ ਹੋਇਆ ਹੀ ਹੈ ਨਾ। ਠੀਕ ਆ, ਤੂੰ ਮੇਰੇ ਨਾਲ ਨਹੀਂ ਰਹੀ ਅਤੇ ਤੂੰ ਪਤਨੀ ਆ ਮੇਰੀ ਕਾਨੂੰਨਨ ਤੌਰ 'ਤੇ, ਠੀਕ ਆ, ਆਪਣੀ ਮੈਰਿਜ ਆ ਜਿਹੜੀ ਰਜਿਸਟਰਡ ਨਹੀਂ ਹੋਈ, ਪਰ ਸਾਡੇ ਰੀਤੀ ਰਿਵਾਜ਼ਾਂ ਦੇ ਮੁਤਾਬਕ ਤਾਂ ਤੂੰ ਮੇਰੀ ਪਤਨੀ ਆ ਨਾ।
ਪਰ ਮੈਂ ਤੈਨੂੰ ਪਤਨੀ ਦਾ ਦਰਜਾ ਦੇਣਾ ਚਾਹੁੰਦਾ, ਮੈਂ ਦੁਬਾਰਾ ਤੇਰੇ ਨਾਲ ਵਿਆਹ ਕਰਵਾ ਕੇ ਦੁਬਾਰਾ ਤੈਨੂੰ ਖੁਸ਼ ਰੱਖਣਾ ਚਾਹੁੰਦਾ, ਤੇਰੇ ਨਾਲ ਰਹਿਣਾ ਚਾਹੁੰਦਾ ਗਾ। ਤੇ ਉਹ ਕਹਿੰਦੀ ਕਿ ਠੀਕ ਹੈ, ਮੈਨੂੰ ਤੁਹਾਡੀ ਸ਼ਰਤ ਆ ਜਿਹੜੀ ਮਨਜ਼ੂਰ ਆ, ਪਰ ਮੈਂ ਆਪਣੇ ਘਰਦਿਆਂ ਨੂੰ ਫੈਸਲਾ ਦੱਸਣਾ ਚਾਹੁੰਦੀ ਆ। ਉਹ ਕਹਿੰਦਾ ਜ਼ਰੂਰ। ਫਿਰ ਉਸ ਤੋਂ ਬਾਅਦ ਰੇਖਾ ਜਿਹੜੀ ਆਪਣੇ ਭਰਾ ਨੂੰ ਤੇ ਆਪਣੀ ਭਤੀਜੀ ਨੂੰ ਦੱਸਦੀ ਆ ਕਿ ਮੈਂ ਡਾਕਟਰ ਆਨੰਦ ਦੇ ਨਾਲ ਵਿਆਹ ਕਰਨ ਜਾ ਰਹੀ ਹਾਂ, ਤੇ ਉਹਦਾ ਭਰਾ ਉਹਨੂੰ ਰੋਕਣ ਦੀ ਕੋਸ਼ਿਸ਼ ਕਰਦਾ, ਪਰ ਉਹ ਕਹਿੰਦੀ ਕਿ ਨਹੀਂ ਵੀਰੇ, ਉਦੋਂ ਵੀ ਤੁਸੀਂ ਜਿੱਦ ਕੀਤੀ ਸੀ ਜਦੋਂ ਆਨੰਦ ਦੇ ਪਾਪਾ ਦਾਜ ਮੰਗਦੇ ਸੀ, ਤੁਸੀਂ ਕਿਹਾ ਸੀ ਕਿ ਅਸੀਂ ਆਪਣੀ ਭੈਣ ਵਾਸਤੇ ਕੀ ਨਹੀਂ ਕਰ ਸਕਦੇ, ਤੇ ਤੁਸੀਂ ਮੇਰੇ ਲਈ ਕੀ ਕੀਤਾ? ਮੰਮੀ ਡੈਡੀ ਦੇ ਜਾਣ ਤੋਂ ਬਾਅਦ ਤਾਂ ਤੁਸੀਂ ਮੈਨੂੰ ਨੌਕਰਾਣੀ ਬਣਾ ਕੇ ਰੱਖਤਾ, ਵੀ ਹੁਣ ਇਹ ਮੇਰਾ ਫੈਸਲਾ ਵੀ ਮੈਂ ਆਨੰਦ ਦੇ ਨਾਲ ਰਹੂੰਗੀ। ਫਿਰ ਆਨੰਦ ਤੇ ਰੇਖਾ ਜਿਹੜੇ ਉਹ ਰੇਖਾ ਦੇ ਭਰਾ ਤੇ ਹਨਾ ਉਹਦੀ ਭਰਜਾਈ, ਉਹਦੇ ਭਤੀਜੀ ਦੀ ਮੌਜੂਦਗੀ ਦੇ ਵਿੱਚ ਉਹ ਦੁਬਾਰਾ ਵਿਆਹ ਕਰਦੇ ਆ ਤੇ ਫਿਰ ਦੋਨੋਂ ਇਕੱਠੇ ਰਹਿਣ ਲੱਗਦੇ ਆ। ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਆਪਣੀ ਇਹ ਕਹਾਣੀ? ਕਿ ਸਿਆਣੇ ਕਹਿੰਦੇ ਆ ਹਨਾ ਵੀ ਜਿਨ੍ਹਾਂ ਦੇ ਸੰਜੋਗ ਧੁਰੋਂ ਲਿਖੇ ਹੁੰਦੇ ਆ, ਉਹ ਸੰਜੋਗ ਆ ਜਿਹੜੇ ਆਖਰਕਾਰ ਉਹ ਮਿਲ ਹੀ ਜਾਂਦੇ ਆ। ਭਾਵੇਂ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਸਤਾਰਾਂ ਅਠਾਰਾਂ ਸਾਲ ਦਾ ਗੈਪ ਪਿਆ, ਪਰ ਸਤਾਰਾਂ ਅਠਾਰਾਂ ਸਾਲ ਉਹਨਾਂ ਦੋਨਾਂ ਨੇ ਇੱਕ ਦੂਜੇ ਦਾ ਇੰਤਜ਼ਾਰ ਕੀਤਾ। ਕੀ ਨੇ ਤੁਹਾਡੇ ਇਸ ਕਹਾਣੀ ਬਾਰੇ ਵਿਚਾਰ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਜਾਂਦੇ ਜਾਂਦੇ ਆਪਾਂ ਪਹਿਲਾਂ ਵਾਲੀ ਕਹਾਣੀ ਦੇ ਕਮੈਂਟ ਤੁਹਾਡੇ ਨਾਲ ਸਾਂਝੇ ਕਰਦੇ ਹਾਂ। ਜਗਦੀਸ਼ ਕੁਮਾਰ ਜੀ, ਬਹੁਤ ਹੀ ਵਧੀਆ ਕਹਾਣੀ ਹੈ। ਸੱਸ ਨੇ ਆਪਣੀ ਨੂੰਹ ਤੇ ਸ਼ੱਕ ਕੀਤਾ, ਪਰ ਉਸ ਦੀ ਖੁਦ ਦੀ ਧੀ ਨੇ ਸਭ ਨੂੰ ਧੋਖੇ ਵਿੱਚ ਰੱਖ ਕੇ ਸੋਨੇ ਦੇ ਗਹਿਣੇ ਗਿਰਵੀ ਰੱਖ ਕੇ ਆਪਣੀ ਜ਼ਰੂਰਤ ਪੂਰੀ ਕਰਨ ਦੀ ਕੋਸ਼ਿਸ਼ ਕੀਤੀ। ਗੁਰਪ੍ਰੀਤ ਸਿੰਘ, ਗੁੱਡ ਸਟੋਰੀ ਜੀ। ਅਜੈਬ ਸਿੰਘ, ਡਾਕਟਰ ਅਜੈਬ ਘਰਾਟ, ਵੈਰੀ ਨਾਈਸ ਸਟੋਰੀ ਸਿਸਟਰ ਜੀ। ਰਾਜਕੁਮਾਰ, ਕਹਾਣੀ ਬਹੁਤ ਵਧੀਆ ਹੈ ਜੀ। Natha Singh Deol, good morning sister Kirna, story ਬਹੁਤ ਵਧੀਆ ਹੈ, ਤੇਰਾ ਵੀਰ ਕੁਰੜ ਛਾਪੇ ਤੋਂ। ਬਾਈ ਜੀ, ਬਹੁਤ ਵਧੀਆ ਕਹਾਣੀ ਹੈ ਭੈਣ ਜੀ। ਹਰਜੀਤ ਧਾਲੀਵਾਲ ਜਗਜੀਤ, ਬਹੁਤ ਹੀ ਵਧੀਆ ਕਹਾਣੀ ਹੈ ਭੈਣੇ। Captain Harjeet Singh Dhaliwal. Hardev Singh, very nice story. Pritam Singh, nice story. Pargat Singh ਦੀ ਆਈਡੀ ਤੋਂ ਗੁਰਮੀਤ ਨਿਜ਼ਾਮਦੀਨ ਵਾਲਾ, ਦੀਦੀ ਜੀ ਬਹੁਤ ਸੋਹਣੀ ਕਹਾਣੀ। ਸਿਮਰਨ ਦੀ ਨਨਾਣ ਨੇ ਬਹੁਤ ਗਲਤ ਕੀਤਾ, ਵਿੱਕੀ ਨੇ ਆਪਣੀ ਮੰਮੀ ਨੂੰ ਸਹੀ ਕਿਹਾ। ਤੀਰਥ ਕੌਰ, ਇਹਨਾਂ ਨੇ ਇਮੋਜੀ ਭੇਜੇ ਨੇ। ਬਲਜਿੰਦਰ ਸਿੰਘ, ਇਹਨਾਂ ਨੇ ਵੀ ਇਮੋਜੀ ਭੇਜੇ ਨੇ। ਨਰਿੰਦਰ ਕੌਰ, ਇਹ ਗੱਲ ਬਿਲਕੁਲ ਸਹੀ ਹੈ ਕਿ ਸੱਸ ਕਦੇ ਮਾਂ ਨਹੀਂ ਬਣਦੀ, ਬਹੁਤ ਸੋਹਣੀ ਕਹਾਣੀ ਹੈ ਜੀ। ਹਰਜਿੰਦਰ ਨਹਿਲ ਸੰਗਰੂਰ ਤੋਂ, ਬਹੁਤ ਘਰਾਂ ਨਾਲ ਮਿਲਦੀ ਕਹਾਣੀ ਹੈ ਭੈਣ ਜੀ। ਸੱਸਾਂ ਆਪਣੀਆਂ ਧੀਆਂ ਨੂੰ ਹੀ ਸਿਆਣੀਆਂ ਸਮਝਦੀਆਂ ਨੇ ਤੇ ਨੂੰਹਾਂ ਨੂੰ ਕਮਲੀਆਂ। ਹੈਪੀ ਸਿੰਘ ਹੈਪੀ ਸਿੰਘ, ਇਹਨਾਂ ਨੇ ਇਮੋਜੀ ਭੇਜੇ ਨੇ। ਗੱਗੂ ਗਿੱਲ ਜੀ, ਇਹਨਾਂ ਨੇ ਵੀ ਇਮੋਜੀ ਭੇਜੇ ਨੇ। ਨਵਜੋਤ ਕੌਰ ਦੀ ਆਈਡੀ ਤੋਂ ਮੇਰਾ ਵੀਰ ਗੁਰਾ ਸਿੰਘ ਥਾਂਦੇਵਾਲਾ ਮੁਕਤਸਰ ਸਾਹਿਬ ਤੋਂ, ਵੈਰੀ ਗੁੱਡ ਸਟੋਰੀ ਸਿਸਟਰ ਜੀ। ਰਾਜ, ਸੱਸ ਨੇ ਨੂੰਹ ਤੇ ਵਿਸ਼ਵਾਸ ਨਾ ਕਰਕੇ ਧੀ ਤੇ ਵਿਸ਼ਵਾਸ ਕੀਤਾ ਤੇ ਧੀ ਨੇ ਧੋਖਾ ਦਿੱਤਾ। Very nice story ma'am.
ਗੁਰਮੁਖ ਸਿੰਘ ਬੁੱਟਰ, ਕੁਲਦੀਪ ਕੌਰ ਨੰਗਲ ਤੋਂ, ਨਾਈਸ ਸਟੋਰੀ ਸਿਸਟਰ ਜੀ। ਤੁਸੀਂ ਪਹਿਲੀ ਵਾਰ ਕਮੈਂਟ ਕੀਤਾ ਚੈਨਲ ਤੇ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਪਿਰਤਪਾਲ ਸਿੰਘ, ਜੇਕਰ ਤੁਹਾਡੇ ਕੋਲ ਕਮੈਂਟ ਪੜ੍ਹਨ ਦਾ ਟਾਈਮ ਘੱਟ ਏ ਤਾਂ ਵੀਡੀਓ ਅਲੱਗ ਪਾ ਦਿੱਤੀ ਜਾਵੇ ਜੀ, thanks for you. ਮੈਨੂੰ ਇਹ ਹੁੰਦਾ ਕਿ ਜਿੰਨੇ ਕੁ ਕਮੈਂਟ ਹੁੰਦੇ ਆ ਸਾਰੇ ਇੱਕ ਦੋ ਮਿੰਟ ਦੇ ਵਿੱਚ ਹੀ ਪੜ੍ਹੇ ਜਾਂਦੇ ਆ, ਇਸ ਕਰਕੇ ਮੈਂ ਨਾਲ ਹੀ ਬੋਲ ਦਿੰਨੀ ਆ। ਜਿਹੜੀ ਸਪੈਸ਼ਲ ਵੀਡੀਓ ਬਣਾਵਾਂਗੇ ਆਪਾਂ, ਉਹ ਉਹ ਵੀ ਕੋਈ ਬਾਹਲੀ ਮਤਲਬ ਜ਼ਿਆਦਾ ਹੀ ਲੰਬੀ ਬਣ ਜੂ ਫਿਰ ਜੇ ਆਪਾਂ ਸਾਰੇ ਕਮੈਂਟ ਪੜ੍ਹਨ ਲੱਗ ਗਏ ਸ਼ੁਰੂ ਜਾਂ ਸ਼ੁਰੂ ਤੋਂ ਲੈ ਕੇ ਸਾਰੇ ਕਮੈਂਟ। ਇਸ ਕਰਕੇ ਮੈਂ ਨਾਲ ਦੀ ਨਾਲ ਹੀ ਜਿਹੜੇ ਕਮੈਂਟ ਆ ਉਹ ਪੜ੍ਹ ਦਿੰਨੀ ਹੁੰਨੀ ਆ। ਬਹੁਤ ਗਲਤ ਗੱਲ ਹੈ ਭੈਣ ਜੀ, ਤੁਸੀਂ ਮੇਰਾ ਪਿਰਤਪਾਲ ਸਿੰਘ ਦਾ ਕਮੈਂਟ ਨਹੀਂ ਪੜ੍ਹਿਆ, ਜੋ ਤੁਸੀਂ ਕੱਲ੍ਹ ਦੀ ਡਾਕਟਰ ਦੀ ਗਲਤ ਰਿਪੋਰਟ ਵਾਲੀ ਕਹਾਣੀ ਤੇ ਮੈਂ ਕਮੈਂਟ ਇੰਨੇ ਪਿਆਰ ਨਾਲ ਲਿਖਿਆ ਸੀ। ਤੁਹਾਨੂੰ ਮੈਂ ਪਹਿਲਾਂ ਵੀ ਇੱਕ ਵਾਰ ਕਿਹਾ ਸੀ ਕਿ ਵੀਡੀਓ ਅਲੱਗ ਕਮੈਂਟ ਕਰਨ ਦੀ ਪਾ ਦਿੱਤੀ ਜਾਵੇ, ਮੈਂ ਬਹੁਤ ਉਦਾਸ ਹਾਂ। ਨਹੀਂ ਵੀਰੇ, ਮੈਂ ਤੁਹਾਨੂੰ ਹਨਾ ਸਾਰਿਆਂ ਨੂੰ ਇਹੀ ਕਿਹਾ ਹੋਇਆ ਕਿ ਜਦੋਂ ਮੈਂ ਵੀਡੀਓ ਅਪਲੋਡ ਕਰਤੀ, ਤੁਸੀਂ ਕਮੈਂਟ ਕੀਤੇ, ਜਿਹੜੀ ਮੇਰੀ ਅਗਲੀ ਕਹਾਣੀ ਹੁੰਦੀ ਆ ਜਦੋਂ ਮੈਂ ਰਿਕਾਰਡ ਕਰਦੀ ਆ, ਉਦੋਂ ਤੱਕ ਪਿਛਲੀ ਵੀਡੀਓ ਤੇ ਜਿੰਨੇ ਵੀ ਕਮੈਂਟ ਆਏ ਹੁੰਦੇ ਆ ਉਹ ਮੈਂ ਸਾਰੇ ਪੜ੍ਹਦੀ ਆ। ਹੁਣ ਤਾਂ ਬਹੁਤ ਦਿਨ ਹੋ ਗਏ ਆਪਣੇ ਤੋਂ ਲਗਾਤਾਰ ਕਹਾਣੀ ਨਹੀਂ ਪਈ। ਜਦੋਂ ਆਪਾਂ ਲਗਾਤਾਰ ਕਹਾਣੀ ਪਾਉਣੇ ਆ ਨਾ, ਕਈ ਵਾਰ ਜਿਹੜੇ ਸਬਸਕ੍ਰਾਈਬਰ ਉਹ ਕਹਾਣੀ ਲੇਟ ਸੁਣਦੇ ਆ ਤੇ ਉਸ ਤੋਂ ਪਹਿਲਾਂ ਮੈਂ ਅਗਲੀ ਕਹਾਣੀ ਰਿਕਾਰਡ ਕਰ ਲਵਾਂ ਤਾਂ ਭਾਵੇਂ ਰਹਿ ਜਾਂਦਾ ਹੋਵੇ, ਅਦਰਵਾਈਜ਼ ਕੋਈ ਵੀ ਕਮੈਂਟ ਮੈਂ ਨਹੀਂ ਛੱਡਦੀ, ਕਿਉਂਕਿ ਮੈਂ ਕਿਸੇ ਨਾਲ ਵੀ ਕੋਈ ਵਿਤਕਰਾ ਨਹੀਂ ਕਰਨਾ ਚਾਹੁੰਦੀ ਤੇ ਨਾ ਹੀ ਕੋਈ ਆਪਣਾ ਵਿਤਕਰਾ ਹਨਾ ਕੋਈ ਹੋਣਾ ਚਾਹੀਦਾ ਵੀ ਨਹੀਂ। ਤੁਸੀਂ ਸਾਰੇ ਮੇਰੇ ਲਈ ਬਰਾਬਰ ਹੋ। ਐਚ ਸੰਧੂ ਸੰਧੂ, ਮਹਿੰਗਾਈ ਕਰਕੇ ਸਭ ਦੇ ਅੰਦਰ ਲਾਲਚ ਆ ਗਿਆ ਹੈ, ਰਿਸ਼ਤੇਦਾਰੀ ਨੂੰ ਕੋਈ ਨਹੀਂ ਦੇਖਦਾ ਸਿਸਟਰ ਜੀ। ਬਿਲਕੁਲ ਪੈਸਾ ਹੀ ਮੁੱਖ ਰੱਖਿਆ ਹੋਇਆ ਦੁਨੀਆ ਨੇ। ਅਗਮਜੋਤ ਦੀ ਆਈਡੀ ਤੋਂ ਮੇਰੀ ਭੈਣ ਬੱਬਲ, ਵਿੱਕੀ ਨੇ ਵਧੀਆ ਕੀਤਾ ਆਪਣੀ ਮਾਂ ਨੂੰ ਸੁਣਾਇਆ। ਹਾਂਜੀ ਦੋਸਤੋ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਚੈਨਲ ਨੂੰ ਆਪਣਾ ਕੀਮਤੀ ਸਮਾਂ ਦੇਣ ਲਈ। ਮਿਲਾਂਗੇ ਆਪਾਂ ਕੱਲ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।